ਰੱਖਿਆ ਤਾਂ ਵੀ ਮਤਲਬ ਵੀ ਸਾਡਾ ਇੰਟੈਲੈਕਟ ਹੀ ਜੱਜ ਹੋ ਜਾਊਗਾ ਇਸ ਗੱਲ ਤੋਂ, ਇਹੋ ਜਿਹੀ ਗੱਲ ਵੀ ਨਹੀਂ ਹੈਗੀ।
ਜੀ।
ਇਹਦੀ ਬਿਊਟੀ ਦੇ ਕਿਰਦਾਰ ਨੇ, ਹਰ ਇੱਕ ਕਿਰਦਾਰ ਡਾਇਰੈਕਟਲੀ ਇਨਡਾਇਰੈਕਟਲੀ ਕਿਸੇ ਦਾ ਇੱਕ ਸੀਨ ਵੀ ਹੈ ਨਾ, ਤੁਸੀਂ ਉਸ ਉਹ ਇੱਕ ਸੀਨ ਵਾਲਾ ਕਰੈਕਟਰ ਕੱਢ ਦਿਓਗੇ ਤਾਂ ਤੁਹਾਡੀ ਪੂਰੀ ਕਹਾਣੀ ਹਿੱਲ ਜੂਗੀ, ਹਨਾ। ਤੇ ਇਹਦੀ ਇਹੀ ਬਿਊਟੀ ਹੈ। ਸਾਨੂੰ ਪਤਾ ਹੋਵੇ ਅਸੀਂ ਅਸੀਂ ਕੀ ਕਹਿਣਾ, ਅਸੀਂ ਵੀ ਇਹ ਨਹੀਂ ਅੱਖਾਂ ਮੀਚ ਕੇ ਕਿਸੇ ਨੇ ਕੁਝ ਕਹਿਤਾ ਸੀ ਉਹਦੇ ਇਨਫਲੂਐਂਸ ਚ ਆਈਏ। ਜਦੋਂ ਕਿਰਦਾਰ ਗੱਲ ਕਰਦੇ ਆ ਤੇ ਉਹ ਤੁਹਾਨੂੰ ਉਹਦੇ ਉਹ ਉਹਨਾਂ ਗੱਲਾਂ 'ਚੋਂ ਤੁਹਾਨੂੰ ਤੁਹਾਨੂੰ ਮਿਲੂਗਾ ਨਾ ਕੁਛ ਨਾ ਕੁਛ ਤਾਂ।
ਕਿਉਂਕਿ ਪਹਿਲਾਂ ਤਾਂ ਬੰਦੇ ਦੇ ਅੰਦਰ ਇੱਕ ਇੱਛਾ ਹੁੰਦੀ ਹੈ ਨਾ ਵੱਡਾ ਬਣਨ ਦੀ, ਫਿਰ ਉਹਨੂੰ ਕੋਈ ਯੂਜ਼ ਕਰਦਾ। ਜਿਵੇਂ ਹੁਣ ਜੇ ਮੇਰੇ ਕਰੈਕਟਰ ਦੀ ਤੁਸੀਂ ਗੱਲ ਕਰਦੇ ਹੋ, ਉਹਦੇ ਵਿੱਚ ਇਹ ਬਹੁਤ ਆ ਵੀ ਉਹਨੂੰ ਪਤਾ ਤਾਂ ਲੱਗ ਗਿਆ ਵੀ ਮੈਂ ਸਿਸਟਮ ਦੇ ਹੱਥੇ ਚੜ੍ਹ ਗਿਆ, ਵੀ ਮੈਂ ਖਰਾਬ ਹੋ ਚੁੱਕਿਆ ਨਾ, ਫਿਰ ਵੀ ਉਹਦੇ ਹੁਣ ਹੁਣ ਉਹਦੀ ਇੱਛਾ ਹੈਗੀ ਆ ਵੀ ਯਾਰ ਐਟਲੀਸਟ ਫਿਰ ਵੀ ਕੁਛ ਨਾ ਕੁਛ ਤਾਂ ਹੋ ਜੇ ਨਾ, ਵੀ ਕਿਸੇ ਬੰਦੇ ਤੇ ਉਹ ਝੂਠਾ ਇਤਬਾਰ ਕਰ ਰਿਹਾ ਜਦ ਕਿ ਉਹਨੂੰ ਪਤਾ ਵੀ ਇਹ ਵੀ ਮੈਨੂੰ ਯੂਜ਼ ਹੀ ਕਰੂਗਾ ਨਾ ਸਾਰਾ ਕੁਛ।
ਹੂੰ।
ਸੋ ਮੈਨੂੰ ਲੱਗਦਾ ਵੀ ਹਿਊਮਨ ਲੇਅਰਸ ਹੀ ਨੇ ਜਿਹੜੀਆਂ ਸਾਡੀ ਸਾਈਕੋਲੋਜੀ ਦੀਆਂ।
ਤੁਹਾਡੀ ਕਾਲਜ ਲਾਈਫ ਕਿਵੇਂ ਦੀ ਰਹੀ ਹੈ? ਕਿੱਦਾਂ ਦੇ ਗਰੁੱਪਸ ਰਹੇ ਹੈ? ਬੀਬਾ ਬੱਚੇ ਸੀ ਤੁਸੀਂ ਜਾਂ ਬਹੁਤ ਸ਼ਰਾਰਤੀ ਬੱਚੇ ਸੀ ਜਾਂ ਬਹੁਤ ਮਤਲਬ ਏਦਾਂ?
ਮੈਂ ਬਹੁਤ ਬੀਬਾ ਬੱਚਾ ਸੀ।
<laughs>
ਪਤਾ ਕਿਹੜਾ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ ਜੀ।
ਇਹ ਸਰਾਫ
ਹੂੰ ਇਹਦਾ ਸਭ ਦਾ ਹੈੱਡ ਆ ਸਾਡੇ ਜੀ। ਸਿਰ ਜਾ ਸਿੱਟ ਕੇ ਬਹਿ ਜਾਓ, ਮੈਂ ਕਹਿ ਦੋ ਮੈਂ ਤਾਂ ਬਹੁਤ ਬੀਬਾ ਬੱਚਾ ਰਿਹਾ ਜੀ, ਐਂ ਕਰ ਰਿਹਾ। ਬਦੀਨ ਤਾਂ ਸਾਰੀ ਦੁਨੀਆ ਕਰੀ ਆ, ਪਤਾ ਕੀ ਚੱਕਰ।
ਮੈਨੂੰ ਲੱਗਦਾ ਯਾ
ਸਭ ਤੋਂ ਖਤਰਨਾਕ ਚੀਜ਼ ਪਤਾ ਕੀ ਹੁੰਦੀ ਆ? ਜਦੋਂ ਤੁਸੀਂ ਕਾਲਜ 'ਚ ਨਹੀਂ ਪੜ੍ਹ ਰਹੇ ਤਾਂ ਵੀ ਕਾਲਜ ਵਾਲਿਆਂ ਨੂੰ ਬਦੀਨ ਕਰਦੇ ਹੋ।
<laughs>
ਇਹ ਕਾਲਜ ਤੋਂ ਬਾਹਰ ਹੀ ਰਹਿ ਕੇ ਵੀ ਇਹਨਾਂ ਨੇ ਕਾਲਜ ਵਾਲਿਆਂ ਦੀ ਜ਼ਿੰਦਗੀ 'ਚ ਤੂੰ ਐ ਹਿਸਾਬ ਲਾ ਲਓ ਵੀ ਐਂਟਰੀਆਂ ਮਾਰੀਆਂ।
ਸਭ ਤੋਂ
ਸਭ ਤੋਂ ਖਤਰਨਾਕ ਇਹ ਹੁੰਦਾ ਜੀ।
ਖਤਰਨਾਕ।
ਤੁਸੀਂ ਰੈਗਿੰਗ ਦਾ ਕਦੇ ਮਤਲਬ ਸ਼ਿਕਾਰ ਹੋਏ ਹੋ? ਕਦੇ ਹੋਇਆ ਕਾਲਜ ਟਾਈਮ ਦੇ ਵਿੱਚ?
ਨਾ।
ਉਹ because ਉਹ ਵੀ ਟਾਈਮ ਇੱਕ ਅਲੱਗ ਹੀ ਸੀ ਰੈਗਿੰਗ ਦਾ।
ਨਹੀਂ ਨਹੀਂ ਅਸੀਂ ਤਾਂ
ਅਸੀਂ ਵਿਕਟਮ ਨਹੀਂ, ਮੈਂ ਸ਼ਿਕਾਰੀ ਸ਼ਿਕਾਰੀ ਪ੍ਰਵਿਰਤੀ ਦੇ ਲੋਕ ਆ ਥੋੜਾ ਜਿਹਾ।
ਸੋ ਤੁਸੀਂ ਤਿੰਨੇ ਬੈਠੇ ਹੋ ਨਾ, ਇੱਕ ਯਾਰੀ ਦੀ ਜੋ ਵਾਈਬ ਹੈ, ਭਾਈਚਾਰੇ ਦੀ ਵਾਈਬ ਆ ਰਹੀ ਹੈ ਮੈਨੂੰ ਤੁਹਾਡੇ ਤੋਂ।
ਜ਼ਿੰਦਗੀ ਜਦ ਤੁਸੀਂ ਕਿਤੇ ਮਿਲਦੇ ਹੋ, ਇੱਕ ਦੂਜੇ ਦੀਆਂ ਚੀਜ਼ਾਂ ਦੇਖਦੇ ਰਹਿੰਦੇ ਹੋ ਜਾਂ ਇੱਕ ਦੂਜੇ ਦੀ ਗਰੋਥ ਮਹਿਸੂਸ ਕਰਦੇ ਹੋ ਤੇ ਉਹ ਦੱਸਦੇ ਹੋ, ਇੱਕ ਦੂਜੇ ਨਾਲ ਸ਼ੇਅਰ ਕਰਦੇ ਹੋ, ਤੇਰੀ ਆਹ ਚੀਜ਼ ਵਧੀਆ ਲੱਗੀ, ਤੇਰੀ ਆਹ ਚੀਜ਼ ਨਹੀਂ ਵਧੀਆ ਲੱਗੀ, ਤੂੰ ਆਹ ਚੀਜ਼ ਵਧੀਆ ਕਰ ਲਾ। ਇਹ ਬ੍ਰਦਰਹੁੱਡ ਆ ਮੈਨੂੰ ਲੱਗਦਾ।
ਜਦੋਂ ਅਸੀਂ ਜਿੱਤਦੇ ਹਾਂ ਨਾ, ਅ, ਅਸੀਂ ਆਪਦੇ ਆਪ ਨੂੰ ਕ੍ਰੈਡਿਟ ਦਿੰਦੇ ਹਾਂ। ਜਦੋਂ ਅਸੀਂ ਹਾਰਦੇ ਹਾਂ, ਅਸੀਂ ਦੂਜਿਆਂ ਨੂੰ ਕ੍ਰੈਡਿਟ ਦਿੰਦੇ ਹਾਂ।
ਯਾ
ਮੈਨੂੰ ਲੱਗਦਾ ਜਦੋਂ ਅਸੀਂ ਹਾਰਦੇ ਹਾਂ, ਉਦੋਂ ਆਪਦੇ ਆਪ ਨੂੰ ਕ੍ਰੈਡਿਟ ਦਿਓ। ਜਦੋਂ ਤੁਸੀਂ ਜਿੱਤਦੇ ਹੋ, ਉਹ ਤੁਹਾਡੀ ਇਕੱਲਿਆਂ ਦੀ ਜਿੱਤ ਨਹੀਂ ਹੁੰਦੀ, ਖਾਸ ਕਰਕੇ ਫਿਲਮ ਮੇਕਿੰਗ 'ਚ। ਫਿਲਮ ਮੇਕਿੰਗ ਬਹੁਤ, ਤੁਹਾਡੀ ਸਫਲਤਾ ਬਹੁਤ ਬੰਦਿਆਂ 'ਤੇ ਡਿਪੈਂਡ ਆ। ਇੱਕ ਬੰਦੇ ਨੇ ਥਾਟ ਸੋਚਿਆ, ਉਹਨੇ ਲਿਖਿਆ, ਉਹਨੇ ਤੁਹਾਨੂੰ ਉਹਦੇ ਕਰੈਕਟਰ 'ਚ ਸੋਚਿਆ। ਇੱਕ ਬੰਦੇ ਨੇ ਡਾਇਰੈਕਟ ਕੀਤਾ ਤੁਹਾਨੂੰ, ਇੱਕ ਡੀਓਪੀ ਨੇ ਤੁਹਾਨੂੰ ਗੁੱਡ ਵੇ 'ਚ ਸ਼ੂਟ ਕੀਤਾ, ਇੱਕ ਮਿਊਜ਼ਿਕ ਵਾਲੇ ਨੇ, ਬਹੁਤ ਹੱਥ ਜੁੜ ਜਾਂਦੇ ਆ।
ਬਿਲਕੁਲ।
ਔਰ ਮੈਨੂੰ ਲੱਗਦਾ ਕਿ ਮੈਂ ਇਸ ਫੀਲਡ 'ਚੋਂ ਇਹੀ ਸਿੱਖਿਆ ਵੀ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਜਦੋਂ ਇਹ ਇੰਡੀਵਿਜੂਅਲ ਤੇ ਆ ਜਾਊਗੀ ਵੀ ਕੋਈ ਬੰਦਾ ਕਹੇ ਕਿ ਮੈਂ ਫਿਲਮ ਤੋਂ ਸਟਾਰ ਬਣਨਾ ਤੇ ਮੈਂ ਹੀ ਦਿਸਾਂ, ਉਦੋਂ ਉਦੋਂ ਤੁਹਾਨੂੰ ਬਹੁਤ ਪਿੱਛੇ ਸੱਟ ਦਿੱਤਾ ਜਾਊਗਾ, ਉਹ ਤੁਹਾਨੂੰ ਵੀ ਪਤਾ ਨਹੀਂ ਲੱਗੂਗਾ। ਮੈਨੂੰ ਐਂ ਲੱਗਦਾ ਮੇਰੇ ਲਈ ਉਹ ਚੀਜ਼ ਜ਼ਿੰਦਗੀ ਦੀ ਹਾਰ ਹੋਊਗੀ ਜਦੋਂ ਤੁਸੀਂ ਆਪਦੇ ਘਰ ਤੋਂ ਉਹ ਗਵਾ ਬਹਿੰਦੇ ਹੋ, ਆਪਦੀ ਫੈਮਿਲੀ ਤੋਂ ਚੀਜ਼ਾਂ।
ਯਾ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The lalten tv ਤੇ ਮੈਂ ਹਾਂ ਜਸਵੀਰ। ਸੋ ਅੱਜ ਬਹੁਤ ਹੀ ਸੋਹਣੀ ਕਾਸਟ ਮੇਰੇ ਨਾਲ ਹੈ, ਧੀਰਜ ਜੀ, ਨਿਸ਼ਾਨ ਜੀ ਐਂਡ Harf Cheema ਜੀ। ਬਹੁਤ ਬਹੁਤ ਸਵਾਗਤ ਹੈ Gangland ਦੇ ਲਈ। ਪਹਿਲਾਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਐਂਡ ਕੀ ਹਾਲ ਚਾਲ, ਕਿਵੇਂ ਦਾ ਫੀਲ ਕਰ ਰਹੇ ਹੋ?
ਬਹੁਤ ਵਧੀਆ ਜੀ,
ਮੈਂ ਵੀ ਬਹੁਤ ਵਧੀਆ।
ਅਮੇਜ਼ਿੰਗ,
ਬਹੁਤ ਵਧੀਆ ਜੀ।
ਅਮੇਜ਼ਿੰਗ।
ਘੈਂਟ।
ਸੋ ਮੈਨੂੰ ਲੱਗਦਾ ਅੱਜ ਬੜਾ ਖੱਪੀ ਜਿਹਾ ਮਾਹੌਲ ਹੋਇਆ ਪਿਆ because ਟਰਾਇਓ ਟਰਾਇਓ
ਆ ਹੁਣੇ ਹੀ ਹੋਇਆ, ਥੋੜੀ ਦੇਰ ਪਹਿਲਾਂ ਹੀ ਹੋਇਆ।
ਆਪ।
ਹੁਣੀ ਹੋਇਆ।
ਪਹਿਲਾਂ ਤਾਂ ਠੀਕ ਚੱਲ ਰਿਹਾ ਸੀ, ਥੋੜੀ ਦੇਰ ਪਹਿਲਾਂ ਹੀ ਹੋਇਆ, ਪਰ ਘੈਂਟ ਘੈਂਟ ਮਾਹੌਲ ਹੈ।
ਓਕੇ, ਸੋ ਤੁਸੀਂ ਤੁਸੀਂ ਮੰਨਦੇ ਹੋ ਕਿ ਆਪਾਂ ਕਹਿ ਦਿੰਦੇ ਨਾ ਤੀਨ ਤਿਗਾੜਾ ਕੰਮ ਵਿਗਾੜਾ, ਤੇ ਇੱਥੇ ਕੰਮ ਵਿਗੜੂਗਾ ਜਾਂ ਫਿਰ ਬਣੂਗਾ?
ਵਿਗੜ ਚੁੱਕਿਆ ਉਹ।
ਕੰਮ ਵਿਗੜ ਚੁੱਕਿਆ।
ਹਾਂਜੀ
ਓਕੇ, ਸੋ ਨਿਸ਼ਾਨ ਬਾਜੀ, ਮੈਂ ਤੁਹਾਡੇ ਤੋਂ ਸਵਾਲ ਕਰਨਾ ਚਾਹਾਂਗੀ ਕਿ Gangland ਦਾ ਜੋ ਪਹਿਲਾ ਐਕਸਪੀਰੀਅੰਸ ਸੀ, that was completely different, this is completely different.
ਜੀ ਜੀ ਜੀ।
ਕੁਝ ਇੱਕ ਕਨਸਟੈਂਟ ਚੀਜ਼ ਸਾਨੂੰ ਵੇਖਣ ਨੂੰ ਮਿਲੂਗੀ ਜਾਂ ਪੂਰੀ ਸਟੋਰੀ ਹੀ ਅ, ਇੱਕ ਨਵੇਂ ਤਰੀਕੇ ਨਾਲ ਸ਼ੁਰੂਆਤ ਹੋਏਗੀ?
ਦੇਖੋ, ਅਸੀਂ ਨਾ ਸਟੋਰੀ ਨੂੰ ਲੈ ਕੇ ਕੋਈ ਗੱਲ ਹੀ ਨਹੀਂ ਕਰਦੇ, ਹਨਾ।
ਜੀ।
ਮਾਹੌਲ ਵਾਕਈ ਡਿਫਰੈਂਟ ਹੈ। ਮਤਲਬ ਉਦੋਂ ਵੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਔਰ ਔਰ ਆਡੀਅੰਸ ਨੇ ਉਹਨੂੰ ਬਹੁਤ ਪਸੰਦ ਕੀਤਾ ਔਰ ਐਂਟਰਟੇਨ ਹੋਈ ਆਡੀਅੰਸ ਉਹਨੂੰ ਦੇਖ ਕੇ, ਅਤੇ ਸੇਮ ਹੀ ਇੱਧਰ ਵੀ ਉਹੀ ਚੀਜ਼ ਹੈ, ਹੈ ਨਾ। ਅਤੇ ਮਤਲਬ ਇਹਦੇ 'ਚ ਵੀ ਸੁਲਤਾਨ ਹੀ ਹੈ। ਅਤੇ ਬਟ ਸਾਨੂੰ ਇਹ ਲੱਗਦਾ ਕਿ ਜੇ ਕਹਾਣੀ ਬਾਰੇ ਦੱਸਾਂਗੇ, ਦੱਸਣ 'ਚ ਕੋਈ ਹਰਜ ਨਹੀਂ ਹੈਗਾ, ਕੋਈ ਇਹ ਨਹੀਂ ਹੈ ਕਿ ਅਸੀਂ ਕੋਈ ਕੋਈ ਜੱਗੋਂ ਤੇਰਵੀਂ ਕਹਾਣੀ ਲਿਖਤੀ, ਬਟ ਸਾਨੂੰ ਇਹ ਲੱਗਦਾ ਕਿ ਵੀ ਜੇ ਅਸੀਂ ਅਸੀਂ ਇੱਥੇ ਡਿਸਕਸ ਕਰਾਂਗੇ, ਹੈ ਨਾ, ਤਾਂ ਆਡੀਅੰਸ ਨੂੰ ਇੱਕ ਅੰਦਾਜ਼ਾ ਹੋ ਜਾਊਗਾ ਅਤੇ ਉਹਦੀ ਕਿਉਰਿਓਸਿਟੀ ਖਤਮ ਹੋਊਗੀ।
ਬਿਲਕੁਲ।
ਹੂੰ।
ਤਾਂ ਜੇ ਕੋਈ ਜੇ ਕੋਈ ਦੇਖਣ ਜਾਊਗਾ ਤਾਂ ਉਹਨੂੰ ਹੁਣ ਜਿਵੇਂ ਕਈ ਵਾਰੀ ਹੁਣ ਉਹ ਇੱਕ ਇੱਕ ਵਾਰੀ ਨਾ ਵਾਹਵਾ ਚਿਰ ਦੀ ਗੱਲ ਹੈ, ਗੁਪਤ ਫਿਲਮ ਆਈ ਸੀਗੀ, ਗੁਪਤ ਫਿਲਮ ਆਈ ਸੀ ਤਾਂ ਬਾਈ ਹੋਰੀ ਦੇਖਣ ਜਾ ਵੜੇ, ਬਾਈ ਘਰੇ ਆ ਕੇ ਗਾਲਾਂ ਕੱਢੀ ਜਾਵੇ ਬੋਬੀ ਦਿਓਲ ਦੀ ਗਾਲਾਂ ਕੱਢੀ ਜਾਵੇਗੀ ਇੱਦਾਂ ਕਰਕੇ।
ਬੋਬੀ ਦਿਓਲ ਦੀ।
ਉਹ ਜਦੋਂ ਫਿਲਮ ਸ਼ੁਰੂ ਹੋਈ, ਦਸ ਪੰਦਰਾਂ ਮਿੰਟ ਦੀ ਜਦੋਂ ਫਿਲਮ ਚੱਲੀ, ਪਿੱਛੋਂ ਕਿਸੇ ਨੇ ਆਵਾਜ਼ ਮਾਰੀ, ਕਹਿੰਦਾ ਕਤਲ ਤਾਂ ਕਾਜੋਲ ਨੇ ਕੀਤੇ ਐ, ਹਨਾ।
<laughs>
ਹੁਣ ਜਿਹੜੇ ਬੈਠੇ ਸੀ, ਸਸਪੈਂਸ ਫਿਲਮ ਹੈ।
ਸੇਮ ਬਦਲਾ
ਹੈਂ
ਬਿਲਕੁਲ।
ਫਿਲਮ ਚ ਹੋਇਆ ਸੀ, ਜਿਹੜੀ ਅਮਿਤਾਭ ਬੱਚਨ ਦੀ ਬਦਲਾ, ਉਹ ਜੱਗਾ ਦੇਖ ਕੇ ਆਇਆ,
ਹਾਂ ਤਾਂ
ਹਾਂ
ਉਹਨੇ ਆਉਂਦੇ ਨਾਲ ਮੈਨੂੰ ਦੱਸਤਾ ਮੇਰੇ ਕੋਲ ਦੇਖੀ ਨਹੀਂ, ਕਿਉਂਕਿ ਸ਼ੁਰੂ ਤੋਂ ਹੀ ਉਹ ਲੱਗਦਾ ਨਾ ਵੀ ਇਹ ਅਮਿਤਾਭ ਬੱਚਨ ਹੈ ਨਹੀਂ।
ਹਾਂ ਯਾਰ,
ਤੇ ਉਹ
ਚਾਹੇ ਮੈਂ ਚਾਹੇ ਐਕਟਰ ਬੰਦਾ ਹੀ ਦੇਖ ਰਿਹਾ ਵੀ ਤੁਸੀਂ ਟੈਕਨੀਕੈਲਿਟੀ ਵੀ ਦੇਖ ਸਕਦੇ ਹੋ ਫਿਲਮ ਦੀ, ਪਰ ਯਾਰ ਵਿਸ਼ਾ ਤਾਂ ਫੇਰ ਵੀ ਮੈਟਰ ਕਰੂਗਾ ਹੀ।
ਹਾਂ, ਮੈਟਰ ਕਰ।
ਬਿਲਕੁਲ।
ਹੂੰ
ਕਿਉਂਕਿ ਤੁਹਾਨੂੰ ਪਤਾ ਹੀ ਲੱਗੀ ਜਾਂਦਾ ਵੀ ਅੱਗੇ ਆਹ ਹੋਣਾ, ਅੱਗੇ ਆਹ ਹੋਣਾ, ਅੱਗੇ ਆਹ ਹੋਣਾ, ਜਿੰਨੀ ਮਰਜ਼ੀ ਅੱਛੀ ਫਿਲਮ ਹੋਵੇ। ਮਤਲਬ ਉਹ ਚਲੋ ਕਈ ਵਾਰੀ ਕੋਈ ਬਹੁਤ ਇਨਸਿਸਟ ਕਰਦਾ ਹੈ ਕਿ ਵੀ ਤੁਹਾਨੂੰ ਐਜ਼ ਐਨ ਆਰਟਿਸਟ ਦੇਖਣੀ ਚਾਹੀਦੀ ਹੈ ਜਾਂ ਤੁਹਾਨੂੰ ਦੇਖਣੀ ਹੀ ਚਾਹੀਦੀ ਹੈ, ਤਾਂ then ਤੁਸੀਂ ਜਾ ਕੇ ਦੇਖਦੇ ਹੋ।
ਹੂੰ
ਜਿਵੇਂ ਕਈ ਵਾਰੀ ਕੋਈ ਐਕਸਟਰਾ ਆਰਡੀਨਰੀ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਦੇਖ ਲੈਂਦੇ ਹੋ। ਪਰ ਮੈਨੂੰ ਲੱਗਦਾ ਜਦੋਂ ਕਹਾਣੀ ਰਿਵੀਲ ਹੋ ਜਾਂਦੀ ਹੈ ਜਾਂ ਕੁਛ ਉਹਦਾ ਜਿਹੜਾ ਐਸੈਂਸ ਆ ਉਹ ਜਦੋਂ ਪਤਾ ਲੱਗ ਜਾਂਦਾ, ਤੇ ਫਿਰ ਉਹ ਉਨੀ ਪ੍ਰਭਾਵਸ਼ਾਲੀ ਨਹੀਂ ਰਹਿ ਜਾਂਦੀ ਚੀਜ਼, ਹੈ ਨਾ।
ਯਾ, ਬਿਲਕੁਲ ਬਿਲਕੁਲ।
ਤਾਂ ਚੀਜ਼
ਸੋ ਤੁਸੀਂ ਤਿੰਨੇ ਬੈਠੇ ਹੋ ਨਾ, ਇੱਕ ਯਾਰੀ ਦੀ ਜੋ ਵਾਈਬ ਹੈ, ਭਾਈਚਾਰੇ ਦੀ ਵਾਈਬ ਆ ਰਹੀ ਹੈ ਮੈਨੂੰ ਤੁਹਾਡੇ ਤੋਂ।
ਹੂੰ
ਸੋ ਹਰਫ ਭਾਜੀ, ਮੈਂ ਤੁਹਾਨੂੰ ਜਾਣਨਾ ਚਾਹਾਂਗੀ, ਆਪਾਂ I think ਇਹ ਮੇਰਾ ਵਿਊ ਹੈ, ਯਾਰੀ ਅੱਡ ਹੋ ਗਈ ਤੇ ਭਾਈਚਾਰਾ ਅੱਡ ਹੋ ਗਿਆ। ਮੈਂ ਨਾਰਮਲ ਲੈਂਗੁਏਜ ਕਹਾਂ ਤਾਂ ਬ੍ਰਦਰਹੁੱਡ, ਤੁਹਾਡੇ ਲਈ ਬ੍ਰਦਰਹੁੱਡ ਕੀ ਹੈ?
ਹੂੰ।
ਬ੍ਰਦਰਹੁੱਡ ਮੈਂ ਮੈਨੂੰ ਲੱਗਦਾ ਵੀ ਜਿਹੜੇ ਵੀ ਲੋਕ ਤੁਹਾਡੇ ਦੁੱਖ ਸੁੱਖ ਨੂੰ ਮਹਿਸੂਸ ਕਰਦੇ ਨੇ ਨਾ, ਜਿਨ੍ਹਾਂ ਲਈ ਤੁਹਾਡਾ ਦੁੱਖ ਦੁੱਖ ਆ, ਤੁਹਾਡਾ ਸੁੱਖ ਸੁੱਖ ਆ ਜ਼ਿੰਦਗੀ ਦੇ ਵਿੱਚ, ਕਿਉਂਕਿ ਪਤਾ ਕੀ ਹੁੰਦਾ, ਕਈ ਵਾਰੀ ਤਾਂ ਆਪਾਂ ਮਿਲਦੇ ਵੀ ਨਹੀਂ। ਹੁਣ ਜਿਵੇਂ ਬਾਈ ਨਿਸ਼ਾਨ ਆ ਨਾ, ਅਸੀਂ ਮੈਨੂੰ ਲੱਗਦਾ ਵੀ ਅਸੀਂ ਮੈਂ ਬਹੁਤ ਪਹਿਲਾਂ ਦੀ ਗੱਲ ਆ ਨਾ ਵੀ ਅਸੀਂ ਜਦੋਂ ਪਹਿਲੀ ਵਾਰੀ ਪੀ ਟੀ ਸੀ ਅਵਾਰਡ, ਜਦੋਂ ਬਹੁਤ ਵੱਡੀ ਗੱਲ ਹੁੰਦੀ ਸੀ ਵੀ ਯਾਰ ਪੀ ਟੀ ਸੀ ਅਵਾਰਡ 'ਚ ਜਾਣਾ ਨਾ ਬਾਈ, ਮੈਂ ਸ਼ੈਰੀ ਬਾਈ ਨਾਲ ਗਿਆ ਨਾ ਉਹਦੇ ਪਾਸ ਤੇ, ਤੇ ਸਟੇਜ ਤੇ ਬਾਈ ਗਾ ਰਿਹਾ, ਤੇ ਉਦੋਂ ਬਾਈ ਨੂੰ ਅਵਾਰਡ ਦਿੱਤਾ ਗਿਆ ਸੀਗਾ ਨਾ ਫੋਕ ਸਟਾਰ ਦਾ, ਵੀ ਤੇਰੀ ਫੋਟੋ ਵੀ ਕਿਉਂ ਨਹੀਂ ਭਗਤ ਸਿੰਘ ਲੱਗਦੀ ਨੋਟਾਂ ਤੇ, ਉਹ ਗੀਤ ਲਈ।
ਯਾ ਜੀ ਬਿਲਕੁਲ ਜੀ
ਤੇ ਹੁਣ ਉਦੋਂ ਤੋਂ ਬਾਈ ਨੂੰ ਵੀ ਲਿਹਾਜ਼ੀਆਂ ਬਾਈ ਦੇ ਨਾ, ਚੱਲ ਬਣ ਗਏ ਵੀ ਮਿੱਤਰ ਬਣ ਗਏ ਸੱਜਣ। ਉਦੋਂ ਬਾਅਦ ਜ਼ਿੰਦਗੀ 'ਚ ਅੱਜ ਤੱਕ ਦਾ ਸਫ਼ਰ ਆ, ਅੱਜ ਇੱਕ ਫਿਲਮ ਦੇ ਵਿੱਚ ਇਕੱਠੇ ਬੈਠੇ ਆ ਨਾ, ਤੇ ਹੁਣ ਆ ਫਿਲਮ ਲਾ ਲਾ, ਫਿਲਮ ਤੋਂ ਪਹਿਲਾਂ ਧੀਰੇ ਬਾਈ ਨਾਲ ਸਾਂਝ ਪਈ ਆ ਨਾ। ਜ਼ਿੰਦਗੀ 'ਚ ਜਦ ਤੁਸੀਂ ਕਿਤੇ ਮਿਲਦੇ ਹੋ, ਇੱਕ ਦੂਜੇ ਦੀਆਂ ਚੀਜ਼ਾਂ ਦੇਖਦੇ ਰਹਿੰਦੇ ਹੋ ਜਾਂ ਇੱਕ ਦੂਜੇ ਦੀ ਗਰੋਥ ਮਹਿਸੂਸ ਕਰਦੇ ਹੋ ਤੇ ਉਹ ਦੱਸਦੇ ਹੋ, ਇੱਕ ਦੂਜੇ ਨਾਲ ਸ਼ੇਅਰ ਕਰਦੇ ਹੋ, ਤੇਰੀ ਆਹ ਚੀਜ਼ ਵਧੀਆ ਲੱਗੀ, ਤੇਰੀ ਆਹ ਚੀਜ਼ ਨਹੀਂ ਵਧੀਆ ਲੱਗੀ, ਤੂੰ ਆਹ ਚੀਜ਼ ਵਧੀਆ ਕਰ ਲਾ। ਇਹ ਬ੍ਰਦਰਹੁੱਡ ਆ ਮੈਨੂੰ ਲੱਗਦਾ ਨਾ, ਵੀ ਇਹ ਚੀਜ਼ ਐਕਸਪ੍ਰੈਸ ਕਰਨਾ, ਦੱਸਣਾ, ਸਮਝਣਾ, ਕਿਸੇ ਨੂੰ ਲੈ ਕੇ ਵੀ ਜ਼ਿੰਦਗੀ ਮਹਿਸੂਸ ਕਰਨੀ ਹੋਰ ਨੂੰ, ਕਿਉਂਕਿ ਬਹੁਤੀ ਜ਼ਿੰਦਗੀ ਦਾ ਅਸੀਂ ਆਪਣੇ ਆਪ ਨੂੰ ਲੈ ਕੇ ਮਹਿਸੂਸ ਕਰਦੇ ਹਾਂ ਨਾ, ਜਦੋਂ ਕਿਸੇ ਨੂੰ ਲੈ ਕੇ ਵੀ ਅਸੀਂ ਮਹਿਸੂਸ ਕਰਦੇ ਹਾਂ ਵੀ ਉਹਦੀ ਖੁਸ਼ੀ ਵੀ ਮੈਟਰ ਕਰਦੀ ਆ ਜਾਂ ਉਹਦੀ ਜ਼ਿੰਦਗੀ ਵੀ ਸਾਡੇ ਲਈ ਮੈਟਰ ਕਰਦੀ ਆ, ਉਹ ਬ੍ਰਦਰਹੁੱਡ ਆ।
ਯਾ ਜੀ
ਤੇ ਬਹੁਤੇ ਆਰਟਿਸਟਾਂ ਨਾਲ ਨਹੀਂ ਵੀ ਹੈਗਾ, ਤੇ ਜਿਨ੍ਹਾਂ ਨਾਲ ਹੈਗਾ ਬੈਠੇ ਹਾਂ ਅਸੀਂ ਇੱਥੇ ਹਾਂ।
ਯਾ ਯਾ ਸੋ ਇਹ ਮੋਮੈਂਟ ਜਿਹੜਾ ਅੱਜ ਸ਼ੇਅਰ ਕਰ ਰਹੇ ਹੋ, ਮੈਨੀਫੈਸਟ ਕੀਤਾ ਸੀ ਤੁਸੀਂ ਇਹ ਵਾਲਾ?
ਮਤਲਬ ਮੈਨੀਫੈਸਟ ਮੈਮ ਜਿਵੇਂ ਘਟਨਾਵਾਂ, ਹਾਂ ਹਾਂ
ਇਹ ਤਾਂ ਹੁਣ ਇੱਕਦਮ ਹੀ <laughs>
ਯਾ
ਜਿਵੇਂ ਵੈਸੇ ਗੱਲ ਕਰੀਏ ਮੈਨੀਫੈਸਟ, ਹਾਂ
ਇਹ ਤਾਂ ਅਸੀਂ ਸਾਰੇ ਹੀ ਇੰਟਰਵਿਊਆਂ ਦੇ ਟੁੱਟੇ ਜਿਹੇ ਇਕੱਠੇ ਹੋ ਗਏ, ਇੰਟਰਵਿਊਆਂ ਦੇ ਟੁੱਟੇ ਜਿਹੇ ਇਕੱਠੇ ਹੋ ਗਏ ਅੱਜ ਇਕੱਠੇ।
ਇਹਦਾ ਇਹਦਾ ਐਂ ਸੀਗਾ ਜੀ, ਪਹਿਲਾਂ ਸਾਰਿਆਂ ਨੂੰ ਪਤਾ ਹੀ ਚੱਕਰ ਆ ਵੀ ਜੇ ਇਕੱਲੇ ਇਕੱਲੇ ਕਰਿਆ ਕੰਮ ਚੌਵੀ ਹੋ ਜਾਣਗੇ ਹਨਾ, ਤੇ ਹੁਣ ਐਂ ਹੋ ਗਿਆ ਵੀ ਚੱਲ ਅੱਠ ਨੇ, ਅੱਠ
ਯਾ ਠੀਕ ਹੈ,
ਚੱਲ ਕਰ ਅੱਠ ਤਿੰਨ
ਬਣ ਜਾਣਗੇ, ਤਿੰਨ ਬਹਿ ਗਏ ਇਕੱਠੇ ਇਹਨਾਂ ਦੇ।
ਬਟ ਠੀਕ ਹੈ ਨਾ, ਆਪਾਂ ਕਹਿ ਦਿੰਦੇ ਹਾਂ ਜਿੰਨੇ ਹੱਥ ਤੇ ਓਨੀ ਜਾਨ ਵੀ ਜ਼ਿਆਦਾ ਪੈ ਜਾਂਦੀ, ਤਾਂ ਆਈ
ਇਕੱਠੇ ਬਹਿ ਗਏ।
ਹੂੰ
ਥਿੰਕ ਤਿੰਨਾਂ ਨਾਲ ਬਹੁਤ ਜ਼ਿਆਦਾ ਖੁੱਲ ਕੇ ਗੱਲ ਹੋ ਪਾਉਂਦੀ ਹੈ, ਤਾਂ ਬਹੁਤ ਜ਼ਿਆਦਾ ਵਧੀਆ ਹੈ।
ਨਹੀਂ ਬਿਲਕੁਲ ਬਿਲਕੁਲ। ਇੱਕ ਤੁਹਾਨੂੰ ਫਿਲਮ ਦੇ ਮਾਹੌਲ ਦੀ ਵੀ ਜੱਜਮੈਂਟ ਹੋ ਜਾਂਦੀ ਹੈ ਨਾ,
ਹੂੰ
ਜੀ ਬਿਲਕੁਲ ਬਿਲਕੁਲ
ਕਿਉਂਕਿ ਮੰਨ ਲਓ ਵੀ ਅੱਜ ਅਸੀਂ ਚਾਹੇ ਹੱਸ ਰਹੇ ਹਾਂ, ਐਟਲੀਸਟ ਕੈਮਿਸਟਰੀ ਸਾਰਾ ਕੁਝ ਤਾਂ ਬੰਦੇ ਨੂੰ ਦੇਖਣ ਨੂੰ ਮਿਲਦਾ ਨਾ ਕਿਸੇ ਨੂੰ ਵੀ।
ਯਾ ਜੀ
ਜਿਵੇਂ ਮੈਨੀਫੈਸਟ ਵਾਲੀ ਤੁਸੀਂ ਚੀਜ਼ ਕਹੀ, ਮੈਨੀਫੈਸਟ ਮੈਨੂੰ ਲੱਗਦਾ ਵੀ ਬਹੁਤ ਗੱਲ ਹੁੰਦੀ ਹੈ ਅੱਜ ਕੱਲ੍ਹ ਮੈਨੀਫੈਸਟੇਸ਼ਨ ਦੀ ਹੈ ਨਾ। ਮੈਨੀਫੈਸਟ ਕਦੇ ਇਹ ਨਹੀਂ ਮੈਨੀਫੈਸਟ ਕਰ ਲਓ ਵੀ ਮੇਰੀ ਪ੍ਰੋਗਰੈਸ ਹੋਵੇ, ਪਰ ਤੁਸੀਂ ਟਾਈਮ ਬਾਉਂਡ ਕਿਵੇਂ ਦੇ ਸਕਦੇ ਹੋ? ਕਿੰਨੇ ਬੰਦਿਆਂ ਨੂੰ ਦੇਖਦੇ ਹਾਂ ਆਪਾਂ ਵੀ ਮੈਂ ਇੱਕ ਸਾਲ 'ਚ ਆਹ ਕਰਨਾ,
ਯਾ
ਹੂੰ
ਬਿਲਕੁਲ
ਯਾਰ ਤੁਹਾਡੇ ਹੱਥ ਥੋੜ੍ਹੀ ਆ ਯਾਰ, ਇੱਕ ਸਾਲ ਬਾਅਦ ਤੁਸੀਂ ਨਹੀਂ ਵੀ ਹੋ ਸਕਦੇ ਇਸ ਦੁਨੀਆ 'ਤੇ ਨਾ, ਇਹ 'ਚ ਕੀ ਮਤਲਬ ਉਹ ਆ ਨਾ, ਕੋਈ ਹਕੀਕਤ ਥੋੜ੍ਹੀ ਆ।
ਹਾਂ
ਮੈਨੀਫੈਸਟ ਕਰਨਾ ਵੀ ਮੈਂ ਵੱਡਾ ਬੰਦਾ ਬਣੂੰਗਾ, ਮੈਂ ਆਹ ਕਰੂੰ, ਉਹ ਕਰੂੰ, ਇੱਦਾਂ ਉਹ, ਇਹ ਤਾਂ ਬਹੁਤ ਗਲਤ ਚੀਜ਼ਾਂ ਨੇ ਮੈਨੂੰ ਲੱਗਦਾ ਨਾ।
ਯਾ ਡਿਜ਼ਾਇਰ
ਇਹ ਡਿਜ਼ਾਇਰਸ ਨੇ, ਮੈਨੀਫੈਸਟੇਸ਼ਨ ਹੋਰ ਚੀਜ਼ ਆ ਨਾ, ਤੇ ਡਿਜ਼ਾਇਰਸ ਨਾਲੋਂ ਡਿਟੈਚ ਹੋ ਜਾਓ ਤੇ ਮੈਨੀਫੈਸਟ ਕਰ ਲਓ ਵੀ ਠੀਕ ਆ ਵੀ ਪ੍ਰੋਗਰੈਸ ਕਰਾਂਗੇ ਜ਼ਿੰਦਗੀ 'ਚ।
ਜੀ।
ਸੋ ਮੈਨੂੰ ਲੱਗਦਾ ਉਹ ਸਾਰੇ ਅਸੀਂ ਕਰਦੇ ਹਾਂ ਉਹਨਾਂ ਕੁ ਤਾਂ ਮੈਨੀਫੈਸਟ।
ਸੋ ਧੀਰਜ ਭਾਜੀ, ਤੁਸੀਂ ਥੀਏਟਰ ਕੀਤਾ ਹੈ, ਬਹੁਤ ਅਲੱਗ-ਅਲੱਗ ਚੀਜ਼ਾਂ ਐਕਸਪਲੋਰ ਕੀਤੀਆਂ ਤੁਸੀਂ, ਹਰ ਤਰੀਕੇ ਦਾ ਤੁਸੀਂ ਕਿਰਦਾਰ ਨਿਭਾਇਆ, ਚਾਹੇ ਮੈਂ ਬ੍ਰਦਰਹੁੱਡ ਦੀ ਗੱਲ ਕੀਤੀ, ਚਾਹੇ ਪਰਮੀਸ਼ ਦੇ ਨਾਲ, ਹੋਰ ਗਿੱਪੀ ਭਾਜੀ ਦੇ ਨਾਲ ਤੁਸੀਂ ਬਹੁਤ ਕੰਮ ਕੀਤਾ।
ਜੀ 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 ਜੀ
ਸੋ ਕੁਝ ਇੱਕ ਸਿੱਖ ਜੋ ਹਾਲੇ ਤੱਕ ਦੀ ਪੂਰੀ ਜਰਨੀ ਦੇ ਵਿੱਚ ਤੁਸੀਂ ਲੈ ਕੇ ਆਏ ਹੋ, ਸਟਾਰਟਿੰਗ ਤੋਂ ਲੈ ਕੇ ਹੁਣ ਤੱਕ, ਜਾਂ ਮੈਂ ਕਹਾਂ ਕਿ ਤੁਸੀਂ ਆਪਣੀ ਜਿੱਤ ਕੀ ਮੰਨਦੇ ਹੋ?
ਸ਼ੁਰੂ ਸ਼ੁਰੂ ਤੋਂ ਅ, ਸਾਨੂੰ ਇਹ ਲੱਗਦਾ ਹੁੰਦਾ ਅ, ਕਿ ਜਦੋਂ ਅਸੀਂ ਜਿੱਤਦੇ ਹਾਂ ਨਾ, ਅ, ਅਸੀਂ ਆਪਦੇ ਆਪ ਨੂੰ ਕ੍ਰੈਡਿਟ ਦਿੰਦੇ ਹਾਂ। ਜਦੋਂ ਅਸੀਂ ਹਾਰਦੇ ਹਾਂ, ਅਸੀਂ ਦੂਜਿਆਂ ਨੂੰ ਕ੍ਰੈਡਿਟ ਦਿੰਦੇ ਹਾਂ।
ਜੀ
ਹੂੰ
ਯਾ
ਮੈਨੂੰ ਲੱਗਦਾ ਜਦੋਂ ਅਸੀਂ ਹਾਰਦੇ ਹਾਂ, ਉਦੋਂ ਆਪਦੇ ਆਪ ਨੂੰ ਕ੍ਰੈਡਿਟ ਦਿਓ। ਜਦੋਂ ਤੁਸੀਂ ਜਿੱਤਦੇ ਹੋ, ਉਹ ਤੁਹਾਡੀ ਇਕੱਲਿਆਂ ਦੀ ਜਿੱਤ ਨਹੀਂ ਹੁੰਦੀ, ਖਾਸ ਕਰਕੇ ਫਿਲਮ ਮੇਕਿੰਗ 'ਚ।
ਹੂੰ
ਫਿਲਮ ਮੇਕਿੰਗ ਬਹੁਤ, ਤੁਹਾਡੀ ਸਫਲਤਾ ਬਹੁਤ ਬੰਦਿਆਂ 'ਤੇ ਡਿਪੈਂਡ ਆ। ਇੱਕ ਬੰਦੇ ਨੇ ਥੋਟ ਸੋਚਿਆ, ਉਹਨੇ ਲਿਖਿਆ, ਉਹਨੇ ਤੁਹਾਨੂੰ ਉਹਦੇ ਕਰੈਕਟਰ 'ਚ ਸੋਚਿਆ, ਇੱਕ ਬੰਦੇ ਨੇ ਡਾਇਰੈਕਟ ਕੀਤਾ ਤੁਹਾਨੂੰ, ਇੱਕ ਡੀਓਪੀ ਨੇ ਤੁਹਾਨੂੰ ਗੁੱਡ ਵੇ 'ਚ ਸ਼ੂਟ ਕੀਤਾ, ਇੱਕ ਮਿਊਜ਼ਿਕ ਵਾਲੇ ਨੇ, ਬਹੁਤ ਹੱਥ ਜੁੜ ਜਾਂਦੇ ਆ।
ਬਿਲਕੁਲ
ਔਰ ਮੈਨੂੰ ਲੱਗਦਾ ਕਿ ਮੈਂ ਇਸ ਫੀਲਡ 'ਚੋਂ ਇਹੀ ਸਿੱਖਿਆ ਵੀ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਇਹ ਟੀਮ ਵਰਕ ਆ।
ਜੀ
ਔਰ ਜਦੋਂ ਜਦੋਂ ਤੱਕ ਇਹ ਟੀਮ ਵਰਕ ਹੁੰਦਾ ਰਹੂਗਾ, ਉਦੋਂ ਉਦੋਂ ਬਿਹਤਰੀਨ ਫਿਲਮਾਂ ਬਣਨਗੀਆਂ। ਜਦੋਂ ਇਹ ਇੰਡੀਵਿਜੂਅਲ ਤੇ ਆ ਜਾਊਗੀ ਵੀ ਕੋਈ ਬੰਦਾ ਕਹੇ ਕਿ ਮੈਂ ਫਿਲਮ ਤੋਂ ਸਟਾਰ ਬਣਨਾ ਤੇ ਮੈਂ ਹੀ ਦਿਸਾਂ, ਉਦੋਂ ਉਦੋਂ ਤੁਹਾਨੂੰ ਬਹੁਤ ਪਿੱਛੇ ਸੱਟ ਦਿੱਤਾ ਜਾਊਗਾ। ਉਹ ਤੁਹਾਨੂੰ ਵੀ ਪਤਾ ਨਹੀਂ ਲੱਗੂਗਾ।
ਕਿਆ ਬਾਤ।
ਤੁਹਾਨੂੰ ਐ ਲੱਗੂਗਾ ਕਿ ਤੁਸੀਂ ਬੜੀ ਤੋਪ ਹੋ ਗਏ ਹੋ, ਪਰ ਨਹੀਂ, ਤੁਹਾਨੂੰ ਇਹ ਨਹੀਂ ਪਤਾ ਕਿ ਲਾਸ ਕਿੱਥੇ ਹੋ ਗਿਆ।
ਹੂੰ
ਤਾਂ ਫਿਲਮ ਇੱਕ ਕਲੈਕਟਿਵ ਆਰਟ ਆ। ਮੈਂ ਸਿਰਫ ਇੰਨਾ ਕੁ ਸਿੱਖਿਆ। ਔਰ ਇਹਦੇ ਵਿੱਚ ਟੈਲੈਂਟ ਮੈਟਰ ਨਹੀਂ ਕਰਦਾ, ਇਹਦੇ 'ਚ ਮੈਟਰ ਕਰਦਾ ਤੁਸੀਂ ਕਿੰਨੀ ਇਮਾਨਦਾਰੀ ਨਾਲ ਕੋਈ ਐਫਰਟ ਲਾਇਆ, ਬਸ।
ਬਹੁਤ ਅੱਛਾ।
ਇਹ ਤਾਂ ਭਾਜੀ ਹੋ ਗਿਆ ਕਿ ਜਿਵੇਂ ਤੁਸੀਂ ਕਿਹਾ ਕਿ ਇਹ ਚੀਜ਼ ਮੈਂ ਸਿੱਖੀ ਹੈ, ਪਰ ਅਸ ਆਪਾਂ ਅਕਸਰ ਕਹਿ ਦਿੰਦੇ ਹਾਂ ਨਾ ਕਿ ਜ਼ਿੰਦਗੀ ਦੇ ਵਿੱਚ ਆਹ ਚੀਜ਼ ਹੋ ਗਈ ਤਾਂ ਆਪਾਂ ਕਹਿੰਦੇ ਹਾਂ ਜ਼ਿੰਦਗੀ ਦੀ ਹਾਰ ਕੀ ਹੈ, ਤਾਂ ਤੁਹਾਡੀ ਅ, ਪਰਿਭਾਸ਼ਾ ਦੇ ਵਿੱਚ ਇਹ ਕੀ ਚੀਜ਼ ਹੈ ਤੇ ਜ਼ਿੰਦਗੀ ਦੀ ਹਾਰ ਧੀਰਜ ਕੁਮਾਰ ਦੇ ਲਈ ਕੀ ਹੈ?
ਜ਼ਿੰਦਗੀ ਦੀ ਹਾਰ ਮੈਨੂੰ ਐ ਲੱਗਦਾ ਮੇਰੇ ਲਈ ਉਹ ਚੀਜ਼ ਜ਼ਿੰਦਗੀ ਦੀ ਹਾਰ ਹੋਊਗੀ ਜਦੋਂ ਤੁਸੀਂ ਆਪਦੇ ਘਰ ਤੋਂ ਉਹ ਗਵਾ ਬਹਿੰਦੇ ਹੋ, ਆਪਦੀ ਫੈਮਿਲੀ ਤੋਂ ਚੀਜ਼ਾਂ।
ਯਾ
ਤਾਂ ਮੈਨੂੰ ਲੱਗਦਾ ਬੰਦਾ ਆਪਦੀ ਫੈਮਿਲੀ ਬਹੁਤ ਇੰਪੋਰਟੈਂਟ ਆ ਮੇਰੇ ਲਈ, ਤੇ ਮੇਰੇ ਲਈ ਹਾਰ ਉਹੀ ਹੋਊਗੀ ਜਦੋਂ ਮੇਰੀ ਫੈਮਿਲੀ ਮਤਲਬ ਹਾਰਦੀ ਆ ਜਾਂ ਕੁਛ ਵੀ ਆ ਨਾ।
ਯਾ
ਤਾਂ ਬੰਦੇ ਦੀ ਹਾਰ ਜਿੱਤ ਤਾਂ ਇੱਕ ਕਾਮਨ ਫੈਕਟਰ ਹੈਗਾ ਨਾ।
ਜੀ, ਲਾਈਫ ਚੱਲਦਾ ਰਹਿੰਦਾ ਜੀ।
ਕਈ ਵਾਰੀ ਅਸੀਂ ਜਿੱਤਦੇ ਹਾਂ, ਕਈ ਵਾਰੀ ਹਾਰਦੇ ਹਾਂ। ਅਸੀਂ ਹਾਰਨ ਤੋਂ ਬਾਅਦ ਟਰੀਟ ਕੀ ਕਰਦੇ ਹਾਂ, ਜਿੱਤਣ ਤੋਂ ਬਾਅਦ ਕੀ ਬਿਹੇਵ ਕਰਦੇ ਹਾਂ, ਇਹ ਬਹੁਤ ਮੈਟਰ ਕਰਦਾ। ਇਹ ਤੁਹਾਡੀ ਅਗਲੀ ਸਿਚੁਏਸ਼ਨ ਨੂੰ ਕ੍ਰੀਏਟ ਕਰਦਾ ਕਿ ਜਦ ਤੁਸੀਂ ਜਿੱਤਦੇ ਹੋ ਤਾਂ ਕੀ ਸੋਚਦੇ ਹੋ, ਜਦ ਤੁਸੀਂ ਹਾਰਦੇ ਹੋ ਤਾਂ ਕੀ ਸੋਚਦੇ ਹੋ। ਇਹ ਬਹੁਤ ਇੰਪੋਰਟੈਂਟ।
ਸੋ ਫਿਲਮ ਦੀ ਜੋ ਝਲਕ ਆਈ ਹੈ ਸਾਹਮਣੇ, ਅਸੀਂ ਥੋੜਾ ਜਿਹਾ ਇੱਕ ਆਈਡੀਆ ਲਗਾ ਸਕਦੇ ਹਾਂ, ਕੁਝ ਕਾਲਜ ਲਾਈਫ ਜਾਂ ਯੂਨੀਵਰਸਿਟੀ ਲਾਈਫ ਵੀ ਮੇਬੀ ਹੋ ਸਕਦੀ ਹੈ, because ਬਹੁਤ ਸਾਰੀ ਚੀਜ਼ਾਂ ਅਸੀਂ ਦੇਖੀਆਂ ਅ, ਵੀ ਅਸੀਂ ਸਿਰਫ ਜੱਜ ਕਰ ਸਕਦੇ ਹਾਂ। ਸੋ ਮੈਂ ਤੁਹਾਡੀ ਸਾਰਿਆਂ ਦੀ ਜਾਣਨਾ ਚਾਹਾਂਗੀ, ਤੁਹਾਡੀ ਕਾਲਜ ਲਾਈਫ ਕਿਵੇਂ ਦੀ ਰਹੀ ਹੈ, ਕਿੱਦਾਂ ਦੇ ਗਰੁੱਪਸ ਰਹੇ ਹੈ, ਬੀਬਾ ਬੱਚੇ ਸੀ ਤੁਸੀਂ ਜਾਂ ਬਹੁਤ ਸ਼ਰਾਰਤੀ ਬੱਚੇ ਸੀ ਜਾਂ ਬਹੁਤ ਮਤਲਬ ਏਦਾਂ?
ਮੈਂ ਬਹੁਤ ਬੀਬਾ ਬੱਚਾ ਸੀ।
ਅਸੀਂ ਤਾਂ ਵੀ ਬੀਬਾ ਦਾ ਕਿਹੜਾ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ ਜੀ।
ਇਹ ਸਰਾਸਰ ਝੂਠ ਇਹ ਸਰਾਸਰ ਝੂਠ,
ਹੂੰ ਇਹਦਾ ਸਭ ਦਾ ਹੈੱਡ ਆ ਸਾਡੇ ਜੀ। ਮੈਂ ਪਤਾ ਕੀ ਚੱਕਰ ਆ ਬੀਬਾ, ਪਤਾ ਨਹੀਂ ਨਹੀਂ ਅਸਲ 'ਚ ਵੀ ਬਾਹਰੇ ਵੀ ਸਰਪੰਚ ਆ, ਪਤਾ ਕੀ ਚੱਕਰ ਆ, ਇਹ ਤਾਂ ਉਹੀ ਹੁਣ ਗੱਲਾਂ ਨਹੀਂ ਪਤਾ ਬੀਬਾ ਤਾਂ ਐਂ ਕਰਕੇ ਨਾ ਸਿਰ ਜਾ ਸਿੱਟ ਕੇ ਬਹਿ ਜਾਓ, ਮੈਂ ਕਹਿ ਦੋ ਮੈਂ ਤਾਂ ਬਹੁਤ ਬੀਬਾ ਬੱਚਾ ਰਿਹਾ ਜੀ, ਐਂ ਕਰਕੇ ਬਦੀਨ
ਇਹ ਸੁਲਤਾਨ ਆ, ਇਹ ਸੁਲਤਾਨ, Gangland ਚ ਵੀ ਸੁਲਤਾਨ ਆ।
ਮੈਨੂੰ ਲੱਗਦਾ ਯਾ
ਤਾਂ ਸਾਰੀ ਦੁਨੀਆ ਕਰੀ ਆ। ਪਤਾ ਕੀ ਚੱਕਰ ਆ ਬਾਈ, ਪਤਾ ਕੀ ਚੱਕਰ ਆ, ਕਾਲਜ ਤੋਂ ਬਾਹਰੇ ਰਹਿ ਕੇ ਵੀ ਤੁਸੀਂ ਜਦੋਂ ਕਾਲਜ ਨਹੀਂ ਨਹੀਂ
ਕਹਿ ਦਿੰਦਾ ਮੈਨੂੰ ਰਹਿਣ
ਨਹੀਂ ਨਹੀਂ ਮੈਨੂੰ ਐ ਲੱਗਦਾ ਕਿ ਨਹੀਂ, ਇਹਨੂੰ ਰਹਿਣ ਦੇਣਾ ਚਾਹੀਦਾ।
ਨਹੀਂ ਨਹੀਂ ਜਦੋਂ ਸਾ- ਸਭ ਤੋਂ ਸਭ ਤੋਂ ਗਲਤ ਚੀਜ਼ ਪਤਾ ਕੀ ਹੁੰਦੀ ਹੈ ਜੀ? ਉਹ ਨਹੀਂ ਹੁੰਦਾ ਹੈਗਾ ਸਾਡੇ ਸੁਪਨਿਆਂ ਦਾ ਮਰ ਜਾਣਾ। ਸਭ ਤੋਂ ਖਤਰਨਾਕ ਚੀਜ਼ ਪਤਾ ਕੀ ਹੁੰਦੀ ਆ? ਜਦੋਂ ਤੁਸੀਂ ਕਾਲਜ 'ਚ ਨਹੀਂ ਪੜ੍ਹ ਰਹੇ ਤਾਂ ਵੀ ਕਾਲਜ ਵਾਲਿਆਂ ਨੂੰ ਬਦਨਾਮ ਕਰਦੇ ਹੋ। ਇਹ ਕਾਲਜ ਤੋਂ ਬਾਹਰ ਹੀ ਰਹਿ ਕੇ ਵੀ ਇਹਨਾਂ ਨੇ ਕਾਲਜ ਵਾਲਿਆਂ ਦੀ ਜ਼ਿੰਦਗੀ 'ਚ ਤੂੰ ਐਸਾ ਲਾ ਲਓ ਵੀ ਐਂਟਰੀਆਂ ਮਾਰੀਆਂ।
ਸਭ ਤੋਂ ਖਤਰਨਾਕ ਖਤਰਨਾਕ
ਸਭ ਤੋਂ ਖਤਰਨਾਕ ਇਹ ਹੁੰਦਾ ਜੀ ਇਸ ਟਾਈਮ। ਸੋ
ਤੁਹਾਡੇ ਵੈਸੇ
ਬਿਨਾਂ ਬਾਹਰ ਰਹਿੰਦੇ ਹੋਏ ਕਾਲਜ ਲਾਈਫ ਐਂਟਰ ਕਰ ਜਾਣਾ।
ਸਭ ਤੋਂ ਖਤਰਨਾਕ।
ਬਟ I think ਉਹ ਵੀ ਬੜਾ ਇੱਕ ਕ੍ਰੇਜ਼ ਹੁੰਦਾ ਸੀ ਨਾ ਜਦੋਂ ਸੀਨੀਅਰਸ, ਤੁਸੀਂ ਰੈਗਿੰਗ ਦਾ ਕਦੇ ਮਤਲਬ ਸ਼ਿਕਾਰ ਹੋਏ ਹੋ, ਕਦੇ ਹੋਇਆ
ਹਮ।
ਨਾ,
ਕਾਲਜ ਟਾਈਮ ਦੇ ਵਿੱਚ ਉਹ? Because ਉਹ ਵੀ ਟਾਈਮ ਇੱਕ ਅਲੱਗ ਹੀ ਸੀ ਰੈਗਿੰਗ ਦਾ।
ਨਹੀਂ ਨਹੀਂ, ਅਸੀਂ ਤਾਂ ਅਸੀਂ ਤਾਂ ਬਾਹਰ ਅਸੀਂ ਤਾਂ ਅਸੀਂ ਤਾਂ ਬਾਰ੍ਹਵੀਂ ਪੜ੍ਹਦੇ ਬਾਹਰ ਅਸੀਂ ਤਾਂ ਬਾਰ੍ਹਵੀਂ ਪੜ੍ਹਦੇ ਹੋਏ
ਉਹ ਹੋਰ ਕਾਲਜਾਂ ਦਾ ਮਾਹੌਲ ਹੁੰਦਾ ਹੋਣਾ।
ਅਸੀਂ ਅਸੀਂ ਵਿਕਟਮ ਨਹੀਂ ਮੈਮ, ਸ਼ਿਕਾਰੀ ਸ਼ਿਕਾਰੀ ਪ੍ਰਵਿਰਤੀ ਦੇ ਲੋਕ ਆ ਥੋੜਾ ਜਿਹਾ।
ਸੀਨੀਅਰ ਹੁੰਦੇ ਸੀਗੇ।
ਠੀਕ ਹੈ।
ਨਹੀਂ, ਕਦੇ ਨਹੀਂ ਏਦਾਂ ਦਾ।
ਹੱਸਦੇ ਆ, ਮਤਲਬ ਪਤਾ ਕੀ ਆ, ਚਲੋ ਇਹ ਆ ਵੀ ਕਾਲਜ ਲਾਈਫ ਨਾ, ਜੇ ਉਹਨੂੰ ਆਹ ਤਾਂ ਚੱਲ ਸਾਡੀਆਂ ਹਾਸੇ ਠੱਠੇ ਵਾਲੀਆਂ ਗੱਲਾਂ ਨੇ, ਉਹ ਐ ਵੀ ਕਾਲਜ ਲਾਈਫ 'ਚ ਜੋ ਹੋਣਾ ਚਾਹੀਦਾ ਹਰੇਕ ਬੰਦਾ ਉਹ ਸਾਰਾ ਕੁਝ ਹੀ ਮਹਿਸੂਸ ਕਰਦਾ। ਸੋ ਮੈਨੂੰ ਲੱਗਦਾ ਜ਼ਰੂਰੀ ਬਹੁਤ ਆ। ਜਿਵੇਂ ਅੱਜ ਕੱਲ੍ਹ ਬਾਹਰ ਆਪਾਂ ਬੱਚੇ ਜਾ ਰਹੇ ਨੇ ਆਪਣੇ ਨਾ ਨਿਆਣੇ, ਆਪਾਂ ਕਹਿੰਦੇ ਆ ਵੀ ਨਹੀਂ ਉਹਨਾਂ ਨੂੰ ਉਨੀ ਜੀਵਨ ਜਾਂਚ ਜਾਂ ਪ੍ਰੋਬਲਮ ਆ ਰਹੀਆਂ ਨੇ ਹਨਾ, ਤੇ ਉਹਦਾ ਇੱਕ ਵੱਡਾ ਕਾਰਨ ਸ਼ਾਇਦ ਇਹ ਵੀ ਹੋ ਸਕਦਾ
ਹਾਂ
ਯਾ
ਕਿਉਂਕਿ ਕਾਲਜ ਯੂਨੀਵਰਸਿਟੀ ਜਿਹੜੇ ਲੋਕ ਦੇਖਦੇ ਨੇ, ਉੱਥੇ ਗੁਣੀ ਲੋਕਾਂ ਨੂੰ ਦੇਖਦੇ ਨੇ, ਉਹਨਾਂ ਦਾ ਸੰਘਰਸ਼ ਦੇਖਦੇ ਨੇ।
ਨਹੀਂ ਜੀ।
ਅਸੀਂ ਮੈਨੂੰ ਲੱਗਦਾ ਵੀ ਬਹੁਤ ਚੀਜ਼ਾਂ ਆਪਦੇ ਅੰਦਰ ਚੇਂਜਸ ਯੂਨੀਵਰਸਿਟੀ ਕਾਲਜ ਲਾਈਫ 'ਚ ਲੈ ਆਉਂਦੇ ਹਾਂ ਨਾ,
ਹੂੰ
ਯਾ
ਤੇ ਉਦੋਂ ਸਾਨੂੰ ਨਸ਼ਾ ਹੁੰਦਾ ਪੂਰਾ ਪਾਵਰ ਦਾ, ਆਹ ਚੀਜ਼ਾਂ ਦਾ, ਵੀ ਸ਼ਾਇਦ ਦੁਨੀਆ ਦੇ ਸਾਹਮਣੇ ਆਈਏ। ਫਿਰ ਹੌਲੀ ਹੌਲੀ ਚੀਜ਼ਾਂ ਸਮਝ ਆਉਣ ਲੱਗ ਜਾਂਦੀਆਂ, ਨਹੀਂ ਯਾਰ ਵੀ ਉਨਾ ਕੀ ਆਉਣਾ ਜ਼ਰੂਰੀ ਆ ਦੁਨੀਆ ਦੇ ਸਾਹਮਣੇ ਜਿੰਨੇ ਜੋਗੇ ਹੋ।
ਜੀ।
ਤੁਸੀਂ ਸਿਆਣੇ ਹੋ, ਠੀਕ ਆ ਤੁਹਾਨੂੰ ਪਤਾ, ਪਰ ਤੁਸੀਂ ਤੁਹਾਡਾ ਕਹੀ ਵੀ ਜਾਣਾ ਤੁਸੀਂ ਮੈਂ ਸਿਆਣਾ, ਉਹ ਨਹੀਂ ਜ਼ਰੂਰੀ ਹੁੰਦਾ।
ਹੂੰ
ਪਤਾ ਲੱਗ ਜਾਣਾ ਹੁੰਦਾ ਵੀ ਤੁਸੀਂ ਸਿਆਣੇ ਹੋ ਜਾਂ ਨਹੀਂ।
ਤੁਸੀਂ ਬਹੁਤ ਸੋਹਣੀ ਗੱਲ ਕਹੀ ਭਾਜੀ, ਬਟ I think ਅੱਜ ਦੀ ਜਨਰੇਸ਼ਨ ਨਾ ਉਸ ਚੀਜ਼ ਨੂੰ ਸਮਝਦੀ ਨਹੀਂ ਹੈ। ਜਿਵੇਂ ਤੁਸੀਂ ਕਿਹਾ ਨਾ ਕਿ ਜਿੰਨਾ ਜਿੰਨਾ ਜੋਗੇ ਕੋਈ ਹੁੰਦਾ ਉਨਾ ਹੀ ਦਿਖਾਉਣਾ ਚਾਹੀਦਾ, ਬਟ ਅੱਜ ਕੱਲ੍ਹ ਜੋ ਸ਼ੋਅ ਆਫ ਹੈ ਨਾ, ਇੱਕ ਲਗਜ਼ਰੀ ਲਾਈਫ ਜਾਂ ਕਹਿ ਲਓ ਬਨਾਵਟੀ ਲਾਈਫ, ਉਹ ਅੱਜ ਕੱਲ੍ਹ ਦੀ ਜਨਰੇਸ਼ਨ ਬਹੁਤ ਜ਼ਿਆਦਾ ਦਿਖਾਉਂਦੀ ਹੈ। ਤੁਹਾਨੂੰ ਲੱਗਦਾ ਕਿ ਉਹ ਕਿਤੇ ਨਾ ਕਿਤੇ ਉਹਨਾਂ ਲਈ ਹੀ ਨੈਗੇਟਿਵ, ਉਹਨਾਂ ਦੀ ਇਮੇਜ ਦੇ ਲਈ ਬਹੁਤ ਜ਼ਿਆਦਾ ਮਤਲਬ ਹਾਨੀਕਾਰਕ ਹੁੰਦਾ ਅੱਗੇ ਜਾ ਕੇ ਇੰਨਾ ਸ਼ੋਅ ਆਫ ਕਰਨਾ?
ਨਹੀਂ, ਉਹਨਾਂ ਨੂੰ ਤਾਂ ਐਵੇਂ ਇਹਦਾ ਪਤਾ ਹੀ ਨਹੀਂ ਕੀ ਹੁੰਦੀ ਆ ਵਿਚਾਰਿਆਂ ਨੂੰ, ਜਿਹੜੇ ਆਪਾਂ ਗੱਲ ਕਰੀ ਜਾਂਦੇ ਹਾਂ।
ਹਾਂ
ਤੇ ਦੂਜੀ ਗੱਲ ਪਤਾ ਕੀ ਹੈ, ਇਹ ਬਹੁਤ ਡੀਪ ਥਾਟ ਆ, ਇਹਨੂੰ ਆਪਾਂ ਜੇ ਡਿਸਕਸ਼ਨ 'ਚ ਲੈ ਕੇ ਜਾਂਦੇ ਹਾਂ।
ਹੂੰ
ਹੁਣ ਜਿਵੇਂ ਮੰਨ ਲਓ ਅਸੀਂ ਵੈਸਟਰਨ ਫਿਲੋਸਫੀ ਦਾ ਨਾ ਕਬੂਲਿਆ ਉਹਨੂੰ ਹਨਾ, ਤੇ ਜਦੋਂ ਵੈਸਟ ਆਇਆ ਇੱਧਰ ਨੂੰ ਹਨਾ, ਹੁਣ ਮੰਨ ਲਓ ਵੀ ਸਾਰਾ ਕੁਝ ਹੀ ਲੈ ਕੇ ਆਊਗਾ ਉਹ,
ਜੀ।
ਹੂੰ
ਫਿਰ ਸਾਡੇ ਰਿਸ਼ਤੇ ਵੀ ਖਰਾਬ ਹੋਣਗੇ, ਸਾਡਾ ਕਲਚਰ ਵੀ ਪ੍ਰਭਾਵਿਤ ਹੋਊਗਾ, ਸਾਡਾ ਰਿਲੀਜਨ ਵੀ ਪ੍ਰਭਾਵਿਤ ਹੋਊਗਾ ਨਾ।
ਬਿਲਕੁਲ ਬਿਲਕੁਲ। ਯਾ
ਪਰ ਮੈਂ ਮੈਂ ਮਾੜੀ ਹਰਫ ਦੀ ਗੱਲ ਨੂੰ ਮਤਲਬ ਕਰਦਾ ਵੀ ਵੈਸਟਰਨ ਤੋਂ ਅਸੀਂ ਜੇ ਕਬੂਲਿਆ ਤਾਂ ਅਸੀਂ ਮਤਲਬ ਅ, ਉਹਨਾਂ ਦਾ ਪਹਿਰਾਵਾ ਕਬੂਲ ਲਿਆ, ਉਹਨਾਂ ਦਾ ਮਤਲਬ
ਤੇ ਹਾਂ ਹੂੰ
ਫੂਡ
ਹਾਂ ਹਾਂ
ਕਲਚਰ ਕਬੂਲ ਲਿਆ, ਬਟ ਅਸੀਂ ਉਹਨਾਂ ਦੀ ਉਹਨਾਂ ਦੀਆਂ ਜਿਹੜੀਆਂ ਕੁਝ ਚੰਗੀਆਂ ਚੀਜ਼ਾਂ,
ਥਾਟ
ਆ ਮਤਲਬ ਮੋਰਲ,
ਉਹ ਲੋਕ ਉਹ ਲੋਕ ਬੜੇ ਕਈ ਬਹੁਤ ਬਹੁਤ ਸਾਰੇ ਇਮਾਨਦਾਰ ਨੇ,
ਯਾ
ਹਾਂ
ਉਹਨਾਂ ਦਾ ਕਿਊ ਸਿਸਟਮ ਹੈ, ਉਹ ਹਰ ਚੀਜ਼ ਨੂੰ ਇਨਸਾਨ ਨੂੰ ਇਨਸਾਨ ਸਮਝਦੇ ਨੇ। ਅਸੀਂ ਅਸੀਂ ਉਹਨਾਂ ਚੀਜ਼ਾਂ ਨੂੰ ਤਾਂ ਕਬੂਲਿਆ ਨਹੀਂ ਨਾ।
ਮਤਲਬ
ਮਤਲਬ ਉਹ
ਬਿਲਕੁਲ ਬਿਲਕੁਲ।
ਅਸੀਂ ਅਸੀਂ ਇਦੋਂ ਪਹਿਲਾਂ ਪਤਾ ਕੀ ਸੀਗਾ, ਅਹ, ਜਿਵੇਂ ਵਿੱਚ ਹੀ ਆ ਬਾਈ ਦੀ ਗੱਲ ਵੀ ਅਸੀਂ ਫੇਰ ਵੀ ਸਾਡੇ ਜਿਹੜੇ ਪੁਰਾਣੇ ਲੋਕ ਸੀਗੇ ਜਿਹੜੇ ਐਟਲੀਸਟ ਰਿਲੈਕਸਡ ਫੀਲ ਕਰਦੇ ਸੀ ਨਾ, ਅਧਿਆਤਮ ਨਾਲ ਜੁੜੇ ਹੋਏ ਸੀ ਜਾਂ ਕਲਚਰ ਨਾਲ ਜੁੜੇ ਹੋਏ ਸੀ ਨਾ, ਰੂਟਸ ਬਹੁਤ ਡੂੰਘੀਆਂ ਸੀ ਨਾ।
ਜੀ।
ਹੁਣ ਅਸੀਂ ਬਾਈ ਵਾਲੀ ਗੱਲ ਹੀ ਆ ਵੀ ਉੱਧਰਲੇ ਵੜ ਤਾਂ ਗਏ ਉਹਨਾਂ ਦੇ ਸਮੁੰਦਰ 'ਚ ਨਾ, ਪਰ ਆਪਦੀਆਂ ਵੈਲਿਊਜ਼ ਵੀ ਨਾਲ ਚੱਕੀ ਫਿਰਦੇ ਆ, ਵੈਲਿਊਜ਼ ਉਹਨਾਂ ਦੀਆਂ ਨਹੀਂ ਕਬੂਲ ਕੀਤੀਆਂ ਸੀ ਨੇ।
ਹੂੰ ਹੂੰ
ਉਹਨਾਂ ਦੇ ਅੰਦਰ ਤਾਂ ਮੋਰੈਲਿਟੀ ਦਾ ਬਹੁਤ ਸਿੱਧਾ ਜਿਹਾ ਉਹ ਆ ਨਾ, ਉਹ ਤਾਂ ਉਹਦੇ ਤਾਂ ਕਲਚਰ ਵੀ ਨਹੀਂ ਐਗਜ਼ਿਸਟ ਕਰਦਾ ਉਹਨਾਂ ਲਈ, ਉੱਥੇ ਰਿਲੀਜਨ ਵੀ ਨਹੀਂ ਐਗਜ਼ਿਸਟ ਕਰਦਾ ਜਿਵੇਂ ਸਾਡੇ ਲਈ ਐਗਜ਼ਿਸਟ ਕਰਦਾ ਨਾ। ਸੋ ਮੈਨੂੰ ਲੱਗਦਾ ਪਰਿਭਾਸ਼ਾ ਹੀ ਅੱਡ ਆ, ਸਫਰਿੰਗ ਉਹਦੇ ਵਿੱਚੋਂ ਹੀ ਨਿਕਲਦੀ ਆ ਜਦੋਂ ਅਸੀਂ ਕਿਸੇ ਹੋਰ ਦੀ ਜ਼ਿੰਦਗੀ ਨੂੰ ਅਪਣਾਉਂਦੇ ਆ ਪਰ ਪੂਰੇ ਤੌਰ ਤੇ ਨਹੀਂ ਅਪਣਾਉਂਦੇ।
ਜੀ।
ਪੂਰੇ ਤੌਰ ਤੇ।
ਤੇ ਇਹ ਮਸਲਾ ਹੈਗਾ ਜੀ।
ਜੀ, ਸੋ ਧੀਰਜ ਭਾਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਜਿੱਦਾਂ ਆਪਾਂ ਕਾਲਜ ਲਾਈਫ the discussion, I think ਇਹ ਡਿਸਕਸ਼ਨ ਤਾਂ ਬਹੁਤ ਲੰਬੀ ਚਲੀ ਜਾਂਦੀ ਹੈ, ਬਟ ਇੱਕ ਜੈਨੂਅਨ ਤੌਰ ਤੇ, because ਅੱਜ ਕੱਲ੍ਹ ਦੇ ਯੰਗਸਟਰਸ ਵਿੱਚ ਨਾ ਪੇਸ਼ੈਂਸ ਘੱਟ ਹੋ ਗਿਆ, ਗੁੱਸਾ ਜ਼ਿਆਦਾ ਹੋ ਗਿਆ।
ਜੀ ਜੀ।
ਪਹਿਲਾਂ ਜਿਵੇਂ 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 ਮਾਪਿਆਂ ਨੇ ਪਹਿਲਾਂ ਸਿਖਾਇਆ ਸੀ ਕਿ ਕਦੇ ਕੋਈ ਕੁਛ ਕਵੇ ਨਾ ਤਾਂ ਘਰੇ ਆ ਕੇ ਦੱਸਣਾ ਹੈ, ਮਾਪਿਓ ਆਬਵੀਅਸਲੀ ਲੜਨ ਵੀ ਚਲੇ ਜਾਂਦੇ ਸੀ, ਸਾਡਾ ਸਟੈਂਡ ਲੈਂਦੇ ਸੀ।
ਹੂੰ। ਜੀ ਜੀ।
ਜਿਵੇਂ ਜਿਵੇਂ ਸਟੈਂਡ ਲੈਣਾ ਸਿਖਾਇਆ, ਬਟ ਉੱਥੇ ਪੇਸ਼ੈਂਸ ਲੈਵਲ ਇੰਨਾ ਜ਼ਿਆਦਾ ਘੱਟ ਹੋ ਗਿਆ ਤੇ ਗੁੱਸਾ ਵੱਧ ਗਿਆ ਹੈ।
ਨਹੀਂ, ਮੈਨੂੰ ਐ ਮੈਨੂੰ ਐ ਲੱਗਦਾ ਆਪਾਂ ਨਾ ਤਾਂ ਆਪਾਂ ਕੰਪੇਅਰ ਕਰਦੇ ਹਾਂ ਆਪਣੇ ਪੇਰੈਂਟਸ ਨਾਲ।
ਤੇ ਜੀ ਜੀ ਜੀ।
ਜਦੋਂ ਆਪਾਂ ਹੋਸ਼ ਸੰਭਾਲੀ ਆ ਨਾ, ਤੇ ਆਪਾਂ ਆਪਦੇ ਫਾਦਰ ਨੂੰ ਵੱਡੇ ਹੁੰਦੇ ਹੀ ਦੇਖਿਆ, ਹਨਾ?
ਬਿਲਕੁਲ।
ਆਪਾਂ ਆਪਦੇ ਫਾਦਰ ਨੂੰ ਜਵਾਨੀ 'ਚ ਨਹੀਂ ਦੇਖਿਆ। ਆਪਾਂ ਜਦੋਂ ਹੋਸ਼ 'ਚ ਆਏ, ਆਪਾਂ ਨੂੰ ਲੱਗਿਆ ਕਿ ਸਾਡੇ ਫਾਦਰ ਸਾਹਿਬ ਬਹੁਤ ਕੁਝ ਜਾਣਦੇ ਆ।
ਯਾ
ਉਹ ਇਸ ਲਈ ਬਹੁਤ ਕੁਝ ਜਾਣਦੇ ਆ ਕਿਉਂਕਿ ਉਹ ਇੱਕ ਉਮਰ ਤੈਅ ਕਰਕੇ ਆਉਂਦੇ ਆ।
ਯਾ
ਤਾਂ ਮੈਨੂੰ ਲੱਗਦਾ ਬੰਦਾ ਉਮਰ ਦੇ ਨਾਲ ਅ, ਆ, ਜਿ- ਜਿਨ੍ਹਾਂ ਦੇ ਆਪਾਂ ਹੁਣ ਸਵਾਲ ਕਰਦੇ ਹਾਂ ਵੀ ਬੰਦਿਆਂ 'ਚ ਸਬਰ ਨਹੀਂ ਰਹਿ ਗਿਆ, ਸਬਰ ਆਪਣੇ ਆਪ ਆ ਜਾਂਦਾ ਟਾਈਮ ਦੇ ਨਾਲ ਬੰਦੇ ਨੂੰ ਸਬਰ, ਔਰ ਸਬਰ ਚਾਹੇ ਬੰਦਾ ਨਾ ਵੀ ਕਹੇ ਕਿ ਮੈਨੂੰ ਨਹੀਂ ਆਉਂਦਾ, ਕੁਦਰਤ ਆਪਣੇ ਆਪ ਲਿਆ ਦਿੰਦੀ ਹੈ ਸਬਰ।
ਯਾ ਆਪਣੇ ਆਪ with time and with ਉਮਰ।
ਉਹਦੀ ਬਹੁਤ ਜ਼ਰੂਰਤ ਆ ਕੁਦਰਤ ਦੀ। ਬੰਦਾ ਕਵੇ ਵੀ ਨਾ ਵੀ ਮੈਨੂੰ ਸਬਰ ਨਹੀਂ ਆ ਸਕਦਾ, ਸਬਰ ਵੀ ਆ ਜਾਂਦਾ। ਇੱਕ ਉਮਰ 'ਚ ਜਾ ਕੇ ਬੰਦਾ ਰੱਬ ਨੂੰ ਵੀ ਚੇਤੇ ਕਰਨ ਲੱਗ ਜਾਂਦਾ, ਤੇ ਇੱਕ ਉਮਰ 'ਚ ਬੰਦਾ ਰੱਬ ਹੀ ਹੁੰਦਾ।
ਬਿਲਕੁਲ ਬਿਲਕੁਲ।
ਇਹ ਵੀ ਇਹ ਵੀ ਵਕਤ ਦੀ ਚੀਜ਼ ਹੈਗੀ।
ਯਾ
ਜਿਵੇਂ ਜਿਵੇਂ ਤੁਹਾਡੇ ਵਾਲੀ ਗੱਲ ਹੀ ਹੈ ਜਿਹਦੇ ਵਿੱਚ ਇੱਕ ਗੱਲ ਵੀ ਬਹੁਤ ਮਤਲਬ ਵਧੀਆ ਗੱਲ ਆ, ਤੁਸੀਂ ਐਂ ਦੇਖੋ ਜਦੋਂ ਬੱਚੇ ਹੁੰਦੇ ਆ ਨਾ, ਸਾਨੂੰ ਕੋਈ ਗਿਆਨ ਵਾਲਾ ਬੰਦਾ ਮਿਲ ਜਾਂਦਾ ਜਾਂ ਸਾਨੂੰ ਲੱ- ਲੱਗਦਾ ਬੰਦਾ ਨਾ, ਅਸੀਂ ਕਹਿੰਦੇ ਗਿਆਨ ਝਾੜਦਾ,
ਹੂੰ ਹੂੰ ਹੂੰ।
ਯਾ
ਸਾਨੂੰ ਉਦੋਂ ਗਿਆਨ ਦੀ ਲੋੜ ਹੀ ਨਹੀਂ ਹੁੰਦੀ। ਜਦੋਂ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ,
<laughs> ਯਾ
ਸਹੀ
ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਉਦੋਂ ਅਸੀਂ ਜਵਾਕਾਂ ਤੇ ਇਸ ਗੱਲ ਨੂੰ ਲੈ ਕੇ ਗੁੱਸੇ ਹੁੰਦੇ ਹਾਂ ਵੀ ਯਾਰ ਹੁਣ ਅਸੀਂ ਗਿਆਨ ਵਾਲੇ ਹੋ ਗਏ, ਸਾਡਾ ਗਿਆਨ ਨਹੀਂ ਚੱਲਦੇ ਹੈਗੇ ਨਾ।
ਯਾ ਯਾ ਏਜ ਹੁੰਦੀ ਹੈ। ਯਾ
ਵੀ ਮੰਨ ਲਾ ਇਹ ਤਾਂ ਮੈਨੂੰ ਲੱਗਦਾ ਵੀ ਪਤਾ ਕੀ ਆ, ਇਹ ਤਾਂ ਅਸਲ 'ਚ ਕੀ ਸਾਡੀਆਂ ਰੂਟਸ ਨੇ, ਕੀ ਆਊਟਕਮਸ ਨੇ, ਉਹੀ ਆ।
ਯਾ
ਇਹਨੂੰ ਡਿਸਕਸ ਹੀ ਨਹੀਂ ਕੀਤਾ ਜਾ ਸਕਦਾ, ਕੁਝ ਵੀ ਸਹੀ ਨਹੀਂ, ਕੁਝ ਵੀ ਗਲਤ ਨਹੀਂ ਹੈਗਾ, ਸਿਚੁਏਸ਼ਨ ਹੀ ਗਲਤ ਆ।
ਬਿਲਕੁਲ, ਯਾ ਸਭ ਦਾ ਅਲੱਗ-ਅਲੱਗ ਪਰਸਪੈਕਟਿਵ ਹੈ।
ਹਾਂ, ਬੇਸਿਕਲੀ।
ਯਾ ਜੀ ਜੀ। ਸੋ ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ। ਐਟ the and ਮੈਂ ਤਿੰਨਾਂ ਤੋਂ ਜਾਣਨਾ ਚਾਹਾਂਗੀ, ਅ, ਤੁਹਾਡੇ ਤੋਂ ਤੁਹਾਡੇ ਤੋਂ ਤੁਹਾਡੇ ਤੋਂ that Gangland ਤੋਂ ਇੱਕ ਚੀਜ਼ ਜੋ ਸਿਨੇਮਾਜ਼ ਤੋਂ ਬਾਹਰ ਆ ਕੇ ਲੋਕੀ ਸਿੱਖਣਗੇ ਜਾਂ ਬਹੁਤ ਕੁਝ ਆਪਣਾ ਇਨਫਲੂਐਂਸ ਇੱਕ ਨਾਲ ਲੈ ਕੇ ਜਾਣਗੇ।
ਦੱਸੋ ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਵੀ ਕੋਈ ਜ਼ਰੂਰੀ ਨਹੀਂ ਕਿ ਹਰ ਫਿਲਮ ਤੁਹਾਨੂੰ ਕੁਛ ਨਾ ਕੁਛ ਸਿਖਾਵੇ, ਹਨਾ?
ਬਿਲਕੁਲ ਬਿਲਕੁਲ।
ਤਾਂ ਮਤਲਬ ਸਿਨੇਮਾ ਤੋਂ ਹਾਂ
ਜ਼ਰੂਰੀ ਇਹ ਵੀ ਨਹੀਂ ਜੋ ਅਸੀਂ ਸਿਖਾਉਣਾ ਚਾਹੀਏ ਉਹੀ ਸਿੱਖਣ।
ਯਾ
ਹੋ ਸਕਦਾ ਉਹ ਉਹ ਚੀਜ਼ ਸਿੱਖਣ ਜੋ ਸਾਨੂੰ ਵੀ ਲੱਗਿਆ
ਹਾਂ ਔਰ ਸ-
ਅਲੱਗ ਨਜ਼ਰੀਆ ਜੀ।
ਹੂੰ ਸਿਨੇਮਾ ਐਂਟਰਟੇਨਮੈਂਟ ਹੈ ਸਭ ਤੋਂ
ਕਿ ਹਾਂ ਯਾਰ, ਇਸ ਚੀਜ਼ ਤੇ ਵੀ ਧਿਆਨ ਦਿੱਤਾ ਜਾ ਸਕਦਾ।
ਯਾ
ਪਹਿਲਾਂ, ਮਨੋਰੰਜਨ ਦਾ ਸਾਧਨ ਹੈ। ਅਸੀਂ ਸਭ ਤੋਂ ਪਹਿਲਾਂ ਸਾਡਾ ਨਜ਼ਰੀਆ ਮਨੋਰੰਜਨ ਹੀ ਹੁੰਦਾ ਹੈ, ਹਨਾ? ਬਿਨਾਂ ਮਨੋਰੰਜਨ ਤੋਂ ਤੁਸੀਂ ਜਿੰਨੀ ਮਰਜ਼ੀ ਸਿਆਣੀ ਗੱਲ ਕਰ ਲਓ ਸਿਨੇਮਾ ਦੇ ਮਾਧਿਅਮ ਰਾਹੀਂ, ਉਹ ਕਦੇ ਐਕਸੈਪਟ ਨਹੀਂ ਹੋਊਗੀ। ਉਹ ਇੱਕ ਡਾਕੂਮੈਂਟਰੀ ਬਣ ਕੇ ਰਹਿ ਜਾਊਗੀ। ਤਾਂ ਉਹਨੂੰ ਕਿੰਨੇ ਕੁ ਲੋਕ ਦੇਖਦੇ ਆ, ਉਹਨੂੰ ਉਨੇ ਕੁ ਲੋਕ ਹੀ ਦੇਖਣਗੇ। ਤਾਂ ਬਸ ਇਹ ਹੈ, ਹਾਂ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਇਹਨੇ ਐਂਟਰਟੇਨ ਕਰਨਾ ਹੈ, ਔਰ ਦੂਜੀ ਇਹ ਹੈ ਕਿ ਵੀ ਇੱਕ ਦੋ ਤਰੀਕੇ ਦੀਆਂ ਫਿਲਮਾਂ ਹੁੰਦੀਆਂ। ਇੱਕ ਮਤਲਬ ਮੈਂ ਆਪਾਂ ਅਸੀਂ ਕਿਸੇ ਕਿਸੇ ਦੀ ਫਿਲਮ ਨੂੰ ਕੋਈ ਜੱਜ ਨਹੀਂ ਕਰਦੇ। ਇੱਕ ਫੂਹੜਤਾ ਹੁੰਦੀ ਹੈ ਤੇ ਇਹ ਫੂਹੜ ਨਹੀਂ ਹੈਗੀ ਬੇਸਿਕਲੀ, ਕੋਈ ਗਾਲੀ ਗਲੋਚ ਨਹੀਂ ਹੈਗਾ, ਕੋਈ ਮਤਲਬ
ਹੂੰ ਹੂੰ
ਯਾ ਬਿਲਕੁਲ
ਵੀ ਛਪਰੀ ਫਿਲਮ ਨਹੀਂ ਹੈਗੀ ਜਿਹਨੂੰ ਅਸੀਂ ਜਿਵੇਂ ਕਹਿ ਦਈਏ ਵੀ ਮਤਲਬ ਜੇ ਕੋਈ ਗੈਂਗਸਟਰ ਫਿਲਮ ਹੈ ਤਾਂ ਜਾਂ ਮਤਲਬ ਅਸੀਂ ਜੇ ਇਹਦਾ ਨਾਮ Gangland ਰੱਖਿਆ ਤਾਂ ਵੀ ਮਤਲਬ ਇਸ ਵੀ ਸਾਡਾ ਸਾਡਾ ਇੰਟੈਲੈਕਟ ਹੀ ਜੱਜ ਹੋ ਜਾਊਗਾ ਇਸ ਗੱਲ ਤੋਂ,
ਹੂੰ।
ਜੀ।
ਇਹੋ ਜਿਹੀ ਗੱਲ ਵੀ ਨਹੀਂ ਹੈਗੀ, ਹਨਾ?
ਹਾਂ।
ਤਾਂ
ਗਾਲੀ ਗਲੋਚ ਤੋਂ ਪਰ- ਪਰਹੇਜ਼ ਕੀਤਾ ਗਿਆ, ਵਲਗੈਰਿਟੀ ਤੋਂ ਪਰਹੇਜ਼ ਕੀਤਾ ਗਿਆ। ਇੱਕ ਇੱਕ ਬੇਸਿਕ ਜਾਂ ਬੇਸਿਕ ਜੀ ਕਹਾਣੀ ਹੈ, ਬੇਸਿਕ ਜਿਹਾ ਕਨਸੈਪਟ ਹੈ ਜੋ ਨਾਰਮਲੀ ਜੋ ਜੋ ਇਹਨਾਂ ਫਿਲਮਾਂ ਦਾ ਹੁੰਦਾ। ਹਾਂ, ਬਟ ਇੱਕ ਇੱਕ ਜਿਹੜੇ ਕਹਾਣੀ 'ਚ ਕੁਝ ਤੰਦ ਹੁੰਦੇ ਆ, ਹੈ ਨਾ, ਜਿਹੜੇ ਤੰਦ ਜੁੜਦੇ ਆ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ। ਔਰ ਜਿਹੜੀ ਸ- ਇੱਕ ਹੋਰ ਬਿਊਟੀ ਹੈ ਇਹਦੀ, ਬਿਊਟੀ ਦੇ ਕਿਰਦਾਰ ਨੇ। ਹਰ ਇੱਕ ਕਿਰਦਾਰ ਡਾਇਰੈਕਟਲੀ ਇਨਡਾਇਰੈਕਟਲੀ ਕਿਸੇ ਦਾ ਇੱਕ ਸੀਨ ਵੀ ਹੈ ਨਾ, ਤੁਸੀਂ ਉਸ ਉਹ ਇੱਕ ਸੀਨ ਵਾਲਾ ਕਰੈਕਟਰ ਕੱਢ ਦਿਓਗੇ ਤਾਂ ਤੁਹਾਡੀ ਪੂਰੀ ਕਹਾਣੀ ਹਿੱਲ ਜੂਗੀ, ਹਨਾ?
ਯਾ
ਤੇ ਇਹਦੀ ਇਹੀ ਬਿਊਟੀ ਹੈ। ਔਰ ਮ- ਮਤਲਬ ਠੀਕ ਹੈ, ਅਸੀਂ ਸ਼ੁਰੂਆਤ ਕੀਤੀ ਹੈ ਇਸ ਚੀਜ਼ ਦੀ ਔਰ ਅ, ਸ਼ੁਰੂਆਤ ਕੀਤੀ ਹੈ ਸ਼ੁਰੂਆਤ ਕੀਤੀ ਹੈ ਤਾਂ ਅਮ, ਕਿਤੋਂ ਨਾ ਕਿਤੋਂ ਸ਼ੁਰੂਆਤ ਹੁੰਦੀ ਹੁੰਦੀ ਹੈ। ਔਰ ਅ, ਜਿੰਨਾ ਜਿੰਨੀ ਕੁ ਮਹਾਰਾਜ ਨੇ ਅਮ, ਅ, ਉਮਰ ਬਖਸ਼ੀ ਹੈ, ਜਿੰਨ ਜਿੰਨੀ ਕੁ ਜਿੰਨਾ ਕੁ ਜਿੰਨਾ ਕੁ ਆਰਟ ਦਿੱਤਾ ਹੈ ਪ੍ਰਮਾਤਮਾ ਨੇ, ਤੇ ਹਾਲੇ ਤੱਕ ਹਾਲੇ ਤਾਂ ਸ਼ੁਰੂਆਤ ਕੀਤੀ ਹੈ, ਹਾਲੇ ਅੱਗੇ ਕੰਮ ਕਰਾਂਗੇ, ਸਿੱਖਣ ਵਾਲੀਆਂ ਚੀਜ਼ਾਂ, ਸੁਸਾਇਟੀ ਦਾ ਸੁਸਾਇਟੀ ਨੂੰ ਸੁਸਾਇਟੀ 'ਚ ਯੋਗਦਾਨ ਵੀ ਪਾ ਕੇ ਜਾਵਾਂਗੇ। ਮਤਲਬ ਜਿਉਣਾ ਮਰਨਾ ਕਿਸੇ ਦੇ ਹੱਥ ਨਹੀਂ, ਜਿਹਨੇ ਜਿਹੜਾ ਜੰਮਿਆ ਉਹਨੇ ਮਰ ਹੀ ਜਾਣਾ, ਬਟ ਫਿਰ ਵੀ ਵੀ ਜੇ ਜਿੰਨਾ ਚਿਰ ਰਵਾਂਗੇ ਕੁਛ ਨਾ ਕੁਛ ਤਾਂ ਆਪਣੇ ਵੱਲੋਂ ਦੇ ਕੇ ਹੀ ਜਾਵਾਂਗੇ, ਹਨਾ?
ਬਿਲਕੁਲ ਬਿਲਕੁਲ।
ਔਰ ਅਸੀਂ ਸਾਨੂੰ ਲੱਗਦਾ ਕਿ ਅਸੀਂ ਅਸੀਂ ਇਸ ਇਸ ਚੀਜ਼ ਦੀ ਰਿਸਪੌਂਸਿਬਿਲਟੀ ਸਮਝਦੇ ਹਾਂ। ਅਸੀਂ ਆਪਣੇ ਆਪ ਨੂੰ, ਚਾਹੇ ਚਾਹੇ ਹਰਫ ਹੈ, ਚਾਹੇ ਮੈਂ ਹਾਂ, ਚਾਹੇ ਧੀਰਜ ਹੈ, ਅਸੀਂ ਆਪਣੇ ਆਪ ਨੂੰ ਅਮ, ਅਸੀਂ ਕਹਿੰਦੇ ਅਸੀਂ ਲਿਟਰੇਚਰ ਦੇ ਨੇੜੇ ਹਾਂ। ਸਾਨੂੰ ਸਾਨੂੰ ਤਿੰਨਾਂ ਨੂੰ ਹੀ ਸਾਨੂੰ ਪੜ੍ਹਨ ਪੜ੍ਹਨਾ ਵਧੀਆ ਲੱਗਦਾ ਹੈ। ਔਰ ਅਸੀਂ ਪੜ੍ਹਦੇ ਵੀ ਹਾਂ ਔਰ ਅਸੀਂ ਕਿਸੇ ਕਿਸੇ ਲਈ ਨਹੀਂ ਪੜ੍ਹਦੇ ਜਾਂ ਕਿਸੇ ਨੂੰ ਦਿਖਾਉਣ ਲਈ ਨਹੀਂ ਪੜ੍ਹਦੇ, ਅਸੀਂ ਸਾਨੂੰ ਅਸੀਂ ਆਪਣੇ ਆਪ ਲਈ ਪੜ੍ਹਦੇ ਹਾਂ
ਹਾਂ।
ਯਾ
ਤਾਂ ਕਿ ਸਾਨੂੰ ਸਾਨੂੰ ਅਸੀਂ ਚੰਗੇ ਮਾੜੇ ਚੋਂ ਫਰਕ ਕਰ ਸਕੀਏ,
ਹੂੰ
ਜੀ
ਹਨਾ? ਸਾਨੂੰ ਪਤਾ ਹੋਵੇ ਅਸੀਂ ਅਸੀਂ ਔਰ ਦੂ- ਇੱਕ ਚੀਜ਼ ਹੋਰ ਹੁੰਦੀ ਹੈ ਕਿ ਅਸੀਂ ਅਸੀਂ ਮੰਨ ਲਓ ਕੋਈ ਬੰਦਾ ਕਹਿੰਦਾ ਫਲਾਨਾ ਆਹ ਕਹਿੰਦਾ, ਕਾਰਲ ਮਾਰਕਸ ਆਹ ਕਹਿੰਦਾ, ਢਿਮਕਾਨਾ ਆਹ ਕਹਿੰਦਾ, ਉਹ ਕੀ ਕਹਿੰਦਾ, ਅਸੀਂ ਇਸ ਲਈ ਪੜ੍ਹਦੇ ਹਾਂ ਕਿ ਅਸੀਂ ਕੀ ਕਹਿੰਦੇ ਹਾਂ,
ਯਾ
ਹੂੰ
ਸਾਨੂੰ ਪਤਾ ਹੋਵੇ ਅਸੀਂ ਅਸੀਂ ਕੀ ਕਹਿਣਾ। ਅਸੀਂ ਵੀ ਇਹ ਨਹੀਂ ਅੱਖਾਂ ਮੀਚ ਕੇ ਕਿਸੇ ਨੇ ਕੁਝ ਕਹਿਤਾ ਸੀ ਉਹਦੇ ਇਨਫਲੂਐਂਸ ਚ ਆਈਏ, ਨਹੀਂ, ਅਸੀਂ ਆਪਣੇ ਇੰਟਰਨਲ ਗਰੋਥ ਲਈ ਪੜ੍ਹਦੇ ਹਾਂ, ਠੀਕ ਹੈ?
ਹੂੰ
ਔਰ ਜੋ ਸਾਨੂੰ ਲੱਗਦਾ ਵੀ ਹੈ ਕਿ ਅਸੀਂ ਡੇ ਬਾਈ ਡੇ ਗਰੋ ਕਰਦੇ ਵੀ ਹਾਂ, ਹਨਾ, ਤਾਂ ਉਹ ਅ, ਸਭ ਅ, ਸਭ ਚੀਜ਼ਾਂ ਆਉਣਗੀਆਂ, ਉਹ ਉਹ ਚੀਜ਼ਾਂ ਪਰਦੇ ਤੇ ਵੀ ਆਉਂਦੀਆਂ, ਉਹ ਤੁਹਾਡੀ ਕਲਾ ਦੇ ਥਰੂ ਦਿਖਣਗੀਆਂ ਵੀ।
ਬਿਲਕੁਲ
ਔਰ ਵਿੱਚ ਵਿੱਚ ਇਹਦੇ 'ਚ ਵੀ ਕੁਛ ਕੁਛ ਜਦੋਂ ਕੋਈ ਕੋਈ ਸਾਡੇ ਸਾਡੇ ਕਿਰਦਾਰ ਗੱਲ ਕਰਦੇ ਆ, ਹਨਾ, ਚਲੋ ਸਾਡੇ ਗੁਰਪ੍ਰੀਤ ਨੇ ਜਿਵੇਂ ਡਾਇਲੋਗ ਲਿਖੇ ਆ, ਜਦੋਂ ਕਿਰਦਾਰ ਗੱਲ ਕਰਦੇ ਆ ਤੇ ਉਹ ਤੁਹਾਨੂੰ ਉਹਦੇ ਉਹ ਉਹਨਾਂ ਗੱਲਾਂ 'ਚੋਂ ਤੁਹਾਨੂੰ ਤੁਹਾਨੂੰ ਮਿਲੂਗਾ ਨਾ ਕੁਛ ਨਾ ਕੁਛ ਤਾਂ।
ਹੂੰ
ਬਿਲਕੁਲ।
ਮਤਲਬ ਜਿਹੜੀ ਲੇਅਰਿੰਗ ਹੁੰਦੀ ਆ
ਪਰ ਪਰ ਉਹ- ਹਾਂ।
ਯਾ ਰਿਲੇਟ ਕਰਨ, ਯਾ ਬਿਲਕੁਲ
ਮੂਵੀ ਦੀ ਵੀ, ਹਾਂ, ਮਤਲਬ ਇਹ ਉਹ ਬਹੁਤ ਸਟਰੋਂਗ ਆ। ਜੇ ਮੰਨ ਲਓ ਵੀ ਫਿਲਮ ਬਣਾਉਣ ਦਾ ਮੈਥ ਤਾਂ ਸਾਰਿਆਂ ਕੋਲ ਆ ਨਾ, ਗੁੱਡ ਫਿਲਮ ਬਣਾਉਣ ਦਾ ਮੈਥ ਕਿਸੇ ਕੋਲ ਨਹੀਂ ਹੈਗਾ ਜੇ ਫਿਲਮਾਂ ਨਹੀਂ ਕਾਮਯਾਬ ਹੁੰਦੀਆਂ।
ਬਿਲਕੁਲ ਐਗਜ਼ੈਕਟਲੀ ਐਗਜ਼ੈਕਟਲੀ।
ਪਰ ਜਿਹੜੇ ਬੰਦੇ ਵਧੀਆ ਡਾਇਰੈਕਟਰ ਹੁੰਦੇ ਨੇ, ਜਿਵੇਂ ਆਪਾਂ ਬਾਲੀਵੁੱਡ ਦੀਆਂ ਫਿਲਮਾਂ ਦੇਖਦੇ ਹਾਂ ਕੁਛ ਚੰਗੇ ਮਤਲਬ ਡਾਇਰੈਕਟਰਾਂ ਦੀਆਂ ਨਾ, ਜਾਂ ਹਾਲੀਵੁੱਡ ਦੀਆਂ ਵੀ ਦੇਖਦੇ ਹਾਂ ਜਿਵੇਂ ਕ੍ਰਿਸਟੋਫਰ ਨੋਲਨ ਉਹਨਾਂ ਦੀਆਂ, ਮੈਨੂੰ ਇਹ ਲੱਗਦਾ ਵੀ ਲੇਅਰਿੰਗ ਬਹੁਤ ਕਮਾਲ ਦੀ ਹੁੰਦੀ ਉਹਨਾਂ ਦੀ ਫਿਲਮ 'ਚ, ਜਿਹੜੀ ਪਿੱਛੇ ਇੱਕ ਸਬ ਲੇਅਰ ਚੱਲਦੀ ਹੁੰਦੀ ਹੈ ਨਾ।
ਬਿਲਕੁਲ।
ਤੇ ਹੁਣ ਆਪਣੀ ਸਾਡੀ ਫਿਲਮ ਦੇ ਵਿੱਚ ਵੀ ਜਿਹੜੀ ਲੇਅਰ ਆ ਪਿੱਛੇ ਵੀ ਕਿਵੇਂ ਡਿਜ਼ਾਇਰਸ ਨੇ ਜਿਹੜੀਆਂ ਉਹ ਬੰਦਿਆਂ ਨੂੰ ਖਰਾਬ ਕਰਦੀਆਂ ਨੇ, ਕਿਵੇਂ ਅਸੀਂ ਫਿਰ ਸਿਸਟਮ ਦੇ ਹੱਥਾਂ ਚੜ੍ਹਦੇ ਹਾਂ, ਕਿਉਂਕਿ ਪਹਿਲਾਂ ਤਾਂ ਬੰਦੇ ਦੇ ਅੰਦਰ ਇੱਕ ਇੱਛਾ ਹੁੰਦੀ ਹੈ ਨਾ ਵੱਡਾ ਬਣਨ ਦੀ, ਫਿਰ ਉਹਨੂੰ ਕੋਈ ਯੂਜ਼ ਕਰਦਾ।
ਹੂੰ
ਜਿਵੇਂ ਹੁਣ ਜੇ ਮੇਰੇ ਕਰੈਕਟਰ ਦੀ ਤੁਸੀਂ ਗੱਲ ਕਰਦੇ ਹੋ, ਉਹਦੇ ਵਿੱਚ ਇਹ ਬਹੁਤ ਆ ਵੀ ਉਹਨੂੰ ਪਤਾ ਤਾਂ ਲੱਗ ਗਿਆ ਵੀ ਮੈਂ ਸਿਸਟਮ ਦੇ ਹੱਥੇ ਚੜ੍ਹ ਗਿਆ, ਵੀ ਮੈਂ ਖਰਾਬ ਹੋ ਚੁੱਕਿਆ ਨਾ, ਫੇਰ ਵੀ ਉਹਦੇ ਹੁਣ ਹੁਣ ਉਹਦੀ ਇੱਛਾ ਹੈਗੀ ਆ ਵੀ ਯਾਰ ਐਟਲੀਸਟ ਫੇਰ ਵੀ ਕੁਛ ਨਾ ਕੁਛ ਤਾਂ ਹੋ ਜੇ ਨਾ।
ਹੂੰ।
ਵੀ ਕਿਸੇ ਬੰਦੇ ਤੇ ਉਹ ਝੂਠਾ ਇਤਬਾਰ ਕਰ ਰਿਹਾ, ਜਦ ਕਿ ਉਹਨੂੰ ਪਤਾ ਵੀ ਇਹ ਵੀ ਮੈਨੂੰ ਯੂਜ਼ ਹੀ ਕਰੂਗਾ ਨਾ ਸਾਰਾ ਕੁਝ। ਸੋ ਮੈਨੂੰ ਲੱਗਦਾ ਵੀ ਹਿਊਮਨ ਲੇਅਰਸ ਹੀ ਨੇ ਜਿਹੜੀਆਂ ਸਾਡੀ ਸਾਈਕੋਲੋਜੀ ਦੀਆਂ ਨੇ।
ਐਂਡ I hope ਕਿ ਇਹ ਤਿੰਨ ਲੇਅਰਸ ਵੀ ਐਦਾਂ ਹੀ ਸ਼ਾਈਨ ਕਰਨ ਐਂਡ ਸਿਨੇਮਾਸ ਦੇ ਵਿੱਚ ਵੀ ਸ਼ਾਈਨ ਕਰਨ।
ਹੂੰ ਹੂੰ
Good luck for Gangland. Thank you so much. ਸਤਿ ਸ਼੍ਰੀ ਅਕਾਲ।
Thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜ਼ਰੂਰ ਦੇਖ ਕੇ ਆਇਓ।
ਸਤਿ ਸ਼੍ਰੀ ਅਕਾਲ ਜੀ।